ਤੁਸੀਂ ਅੱਜ ਮੱਝ ਬੰਨਤੀ, ਕਈ ਤਾਂ ਮੇਰੇ ਵੀਰ ਇਹੋ ਜਿਹੇ ਵੀ ਨੇ ਜਿਹੜੇ ਅੱਜ ਮੱਝ ਬੰਨਤੀ ਮੇਰੇ ਨਾਲ ਦੋ ਦੋ ਸਾਲ ਮੱਝ ਨਹੀਂ ਖੋਲਦੇ।
ਹੂੰ
ਜੀ ਜੀ
ਤੁਸੀਂ ਜਿਵੇਂ ਦੇਖਦੇ ਹੋ ਕਿ ਪੀੜ੍ਹੀ ਜਿਹੜੀ ਨਸਲ ਹੈ, ਇੱਕ ਨਸਲ ਦੀ ਪੀੜ੍ਹੀ ਤੁਹਾਡੇ ਕੋਲ ਇੱਕ ਤੁਸੀਂ ਦਿਖਾਇਆ ਕਿ ਮਾਂ ਧੀ ਦੋਨੇ ਖੜੀਆਂ ਨੇ, ਹਨਾ?
ਹਾਂਜੀ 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 ਮਾਂ ਧੀ ਇਕੱਠੇ ਜੀ।
ਮੋਹਰਾ ਨਸਲ ਕਹਿੰਦੇ ਸੀ ਤੁਸੀਂ ਕਿਹੜੀ?
ਹਾਂਜੀ, ਮੋ ਮੋਹਰਾ ਨਸਲ ਆ ਜੀ ਮੇਰੇ ਕੋਲ, ਜ਼ਿਆਦਾਤਰ ਮੋਹਰਾ ਨਸਲ ਹੈ ਜੀ।
ਮੋਹਰਾ ਨਸਲ।
ਇਹ
ਇਹ ਸਾਂਝੀ ਤੁਹਾਡਾ ਗੱਲਾਂ ਕਰਦਾ ਮੱਝਾਂ ਨਾਲ?
ਬਿਲਕੁਲ ਜੀ, ਮੱਝਾਂ ਦੇ ਨਾਮ ਵੀ ਰੱਖੇ ਹੋਏ ਨੇ ਜੀ।
ਹੂੰ
ਜਿਹੜੀ ਮੱਝ ਦਾ ਜਿਵੇਂ ਆਪਣੇ ਝੋਟਾ ਰੱਖਿਆ ਹੋਇਆ, ਉਹਨੂੰ ਕਹੂਗਾ ਸੁਲਤਾਨ, ਕਿਸੇ ਰਾਮ ਪਿਆਰੀ, ਕਿਸੇ ਨੂੰ ਮਰੂਤੀ, ਕਿਸੇ ਨੂੰ ਸਵਿਫਟ, ਅੱਡ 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 ਨਾਮ ਰੱਖੇ ਹੋਏ।
ਹਾਂ ਹਾਂ ਹਾਂ। ਤੁਸੀਂ ਮੈਨੂੰ ਇੱਕ ਤੁਹਾਡੀ ਖੂਬਸੂਰਤ ਲੱਗੀ ਗੱਲ ਕਿ ਵੀ ਤੁਸੀਂ ਉਸ ਨੂੰ ਪਰਿਵਾਰ ਦੇ ਵਾਂਗੂ, ਆਪਣੇ ਪੁੱਤ ਦੇ ਵਾਂਗੂ ਪਿਆਰ ਕਰਦੇ ਹੋ। ਇਹ ਨਹੀਂ ਹੈਗਾ ਕਿ ਵੀ ਯਾਰ ਸਾਡੇ ਨਾਲ ਕੰਮ ਕਰਦਾ ਸਾਂਝੀ ਹੈ ਜਾਂ ਸਾਡਾ ਸੀਰੀ ਹੈ।
ਮਤਲਬ ਅੱਜ ਆਪਣੀ ਤਾਂ ਉਹਦੇ ਨਾਲ ਇੰਨੀ ਕੁ ਸਾਂਝ ਆ, ਮੈਨੂੰ ਲੱਗਦਾ ਜਿਵੇਂ ਮੈਂ ਆਪਣੇ ਬੱਚੇ ਨੂੰ, ਬੇਟੇ ਨੂੰ ਪਿਆਰ ਕਰਦਾ, ਉਹਨੂੰ ਵੀ ਓਨੇ ਕਰਦਾ ਜੀ। ਉਹਨੂੰ ਇੱਕ ਕਿਹਾ, ਤੂੰ ਤੇਰੀ ਬੇਟੀ ਦਾ ਵਿਆਹ ਕਰੀਂ, ਜੋ ਵੀ ਖਰਚ ਹੋਊਗਾ ਉਹਦੇ ਪੈਲਸ 'ਚ ਵਿਆਹ ਕਰਾਂਗੇ, ਸਾਰਾ ਕੁਝ ਕਰਾਂਗੇ, ਉਹਦਾ ਸਾਰਾ ਖਰਚਾ ਸਾਡਾ ਹੋਊਗਾ। ਸਾਡੇ ਘਰ ਦੇ ਵਿੱਚ ਅਸੀਂ ਜੋ ਵੀ ਕੋਈ ਚੀਜ਼ ਖਾਣ ਨੂੰ, ਕੋਈ ਬੱਚੇ ਦਾ ਜਨਮ ਦਿਨ ਹੁੰਦਾ, ਕੁਝ ਵੀ ਹੁੰਦਾ ਜੀ, ਅਸੀਂ ਪਹਿਲਾਂ ਮਤਲਬ ਹਿੱਸਾ ਉਹਦਾ ਹੁੰਦਾ ਸਾਡੇ।
ਹੂੰ ਨਹੀਂ, ਇਹ ਇਹ ਤੁਹਾਨੂੰ ਕਿਸੇ ਪਿਛੋਕੜ ਚੋਂ ਤੁਹਾਡੇ ਬਾਪੂ ਨੇ ਜਾਂ ਦਾਦੇ ਨੇ ਮਤਲਬ ਸ਼ੌਂਕ ਸੀ ਜਾਂ ਤੁਹਾਨੂੰ ਤੁਹਾਡੇ ਤੋਂ ਸ਼ੁਰੂ ਹੋਈ ਆ ਫਾਰਮ ਵਾਲਾ?
ਫਾਦਰ ਸਾਹਿਬ ਮੇਰੇ ਐਗਰੀਕਲਚਰ ਡਿਵੈਲਪਮੈਂਟ ਅਫਸਰ ਸੀ, ਏਡੀਓ ਸੀਗੇ ਜੀ।
ਜੀ।
ਉਹਨਾਂ ਦੀ ਮਤਲਬ ਜ਼ਿੰਦਗੀ ਦਾ ਲਾਈਫ ਸਟਾਈਲ ਹੀ ਅਲੱਗ ਸੀ। ਇਲੈਕਸ਼ਨ 'ਚ ਉਹਨਾਂ ਦੀ ਡਿਊਟੀ ਲੱਗ ਗਈ, ਉਹ ਮਤਲਬ ਜਲੰਧਰ ਉਹਨਾਂ ਦੀ ਡਿਊਟੀ, ਉਹ ਜਲੰਧਰ ਤੋਂ ਧਾਰ ਕੱਢਣ ਲਈ ਉਹਨਾਂ ਦੇ ਹੱਥ ਪੈ ਗਈ ਸੀ ਮੱਝ। ਉਹ ਧਾਰ ਕੱਢਣ ਲਈ ਉਹ ਸਪੈਸ਼ਲ ਜਲੰਧਰ ਤੋਂ ਆਏ, ਧਾਰ ਕੱਢ ਕੇ ਫੇਰ ਹੀ ਰਾਤ ਨੂੰ ਗਏ ਜਲੰਧਰ।
ਅੱਛਾ, ਉਹ ਅਕਸਰ ਹੁੰਦਾ, ਹਾਂ, ਪਿੰਡ ਆਉਂਦੇ। ਹੁਣ ਵੀ ਹੁੰਦਾ ਤੁਹਾਡੇ ਨਾਲ ਜਿਵੇਂ ਮੱਝਾਂ ਅਕਸਰ ਹੱਥ ਪੈ ਜਾਂਦੀਆਂ ਨੇ
ਇਹ ਹੁਣ ਅਸੀਂ ਕਹਿੰਦਾ ਇੱਕ ਮਤਲਬ ਟੀਮ ਵਾਂਗੂ ਕੰਮ ਕਰਦੇ ਹਾਂ ਜੀ। ਮੇਰਾ ਨੌਕਰ ਹੋ ਗਿਆ, ਮੈਂ ਹੋ ਗਿਆ ਜੀ, ਬ੍ਰਦਰ ਹੋ ਗਿਆ ਜੀ। ਅਸੀਂ ਮਤਲਬ ਜਿਵੇਂ ਇੱਕ ਇਹਨੂੰ ਕੰਮ ਨਹੀਂ ਸਮਝਦੇ, ਅਸੀਂ ਤਾਂ ਮਤਲਬ ਇੱਕ ਤੌਰ 'ਤੇ ਇੰਜੋਏ ਕਰਦੇ ਹਾਂ ਜੀ। ਸਰਦੀ ਸਰਦੀ ਸਾਡੇ ਘਰੇ ਦੋ ਚੀਜ਼ਾਂ ਨਹੀਂ ਮੁੱਕਦੀਆਂ ਜੀ, ਇੱਕ ਪੰਜੀਰੀ, ਖੋਆ, ਐਗ।
ਆਂਡੇ ਤੇ? ਹਾਂ ਹਾਂ।
ਵੈਸੇ ਅਸੀਂ ਨਾਨ ਵੈਜ ਖਾਣ ਦੇ ਵੀ ਸ਼ੌਕੀਨ ਆ ਜੀ, ਉਹ ਵੀ ਮੁੱਲ ਦਾ ਨਹੀਂ ਕਰਦਾ। ਵਧੀਆ
ਮਤਲਬ ਤੁਸੀਂ ਕਹਿ ਰਹੇ ਹੋ ਕਿ ਜੇ ਬੰਦਾ ਕਿਸਾਨ ਹੈ, ਆਪਣੀ ਖੇਤੀ ਦੇ ਨਾਲ ਇੱਕ ਸਹਾਇਕ ਧੰਦਾ ਵੀ ਕਰਦਾ ਨਾਲ ਤੋਰਨ ਲਈ, ਤੇ ਉਹ ਆਪਣੇ ਜੀਵਨ ਬਸਰ ਜਿਹੜਾ ਚੰਗਾ ਕਰ ਸਕਦਾ।
ਚੰਗਾ ਨਹੀਂ ਜੀ, ਬਹੁਤ ਚੰਗਾ ਕਰ ਸਕਦਾ।
ਇਹ ਅਕਸਰ ਡਰ ਜਾਂਦੇ ਨੇ ਬੰਦੇ, ਕਹਿੰਦੇ ਯਾਰ ਤੋਰ ਤਾਂ ਲਈਦਾ, ਬਾਅਦ ਚ ਹੁਣ ਮੱਝਾਂ ਕਿਹੜਾ ਐ ਆ ਕਿ ਵੀਹ ਤੀਹ ਹਜ਼ਾਰ ਦੀ ਮੱਝ ਆ, ਦੋ ਦੋ ਤਿੰਨ ਤਿੰਨ ਲੱਖ ਤੋਂ ਵੀ ਪਾਰ ਪਈਆਂ ਮੱਝਾਂ ਦਾ।
ਆਪਣੀ ਜਿਹੜੀ ਇਸੇ ਦੇ ਵਿੱਚੋਂ ਹੀ ਆਪਣੀ ਕਬੀਲਦਾਰੀ ਚਲਾਓ, ਇਸੇ ਦੇ ਵਿੱਚੋਂ ਹੀ ਸੇਵਿੰਗ ਕਰੋ ਪੈਸੇ, ਸਹਾਇਕ ਧੰਦਾ ਜੀ, ਫਿਰ ਤੁਸੀਂ ਕਾਮਯਾਬ ਹੋ।
ਜਿਹੜਾ ਸਹਾਇਕ ਧੰਦਾ।
ਮੇਰਾ ਕੰਮ ਵੀ ਛੋਟਾ ਸੀ, ਸ਼ੁਰੂ ਕਰਦੇ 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 ਹੁਣ ਸਾਡਾ ਮਤਲਬ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਲੈਵਲ 'ਤੇ ਕੰਮ ਹੋ ਗਿਆ।
ਪਹਿਲਾਂ ਸਿਆਣੇ ਕਹਿੰਦੇ ਦੁੱਧ ਤੇ ਪੁੱਤ ਵੇਚਣਾ ਇੱਕ ਬਰਾਬਰ ਹੁੰਦਾ ਹੈਗਾ, ਪਰ ਹੁਣ ਤਾਂ ਕੰਮ ਹੀ ਦੁੱਧ ਦਾ ਰਹਿ ਗਿਆ ਪਿੰਡਾਂ 'ਚ, ਡੈਰੀਆਂ ਤੇ ਪਾਉਣ ਲੱਗ ਗਏ ਲੋਕ ਜਿਹੜੇ ਤੁਹਾਡੇ ਤੋਂ ਜਾਂਦੇ।
ਹਾਂਜੀ ਹਾਂਜੀ ਹਾਂਜੀ। ਕਿਉਂਕਿ ਦੁੱਧ ਜਿਵੇਂ ਕਹਿੰਦੇ ਹੁੰਦੇ ਨੇ ਜੀ ਪੰਜਾਬੀ 'ਚ, ਦੁੱਧ ਮੇਰਾ ਇੰਨਾ ਵਧੀਆ ਹੁੰਦਾ, ਮਤਲਬ ਗਾੜਾ ਹੁੰਦਾ, ਚੜੱਕਾ ਖੜਾ ਲਓ। ਪੰਜਾਬੀ 'ਚ ਕਹਿ ਦਿੰਦੇ ਨੇ ਚੜੱਕਾ ਖੜਾ ਲਓ ਦੁੱਧ ਇਹੋ ਜਿਹਾ।
ਇੰਨਾ ਵਧੀਆ। ਹਾਂ,
ਮਤਲਬ ਮੈਂ ਚਾਹਣਾ ਕਿ ਆਪਣੀ ਪੰਜਾਬ ਆ, ਬੜਾ ਵਧੀਆ ਧਰਤੀ ਆਪਣੀ, ਬਾਹਰ ਨਾ ਯਾਰ ਜਾਓ ਵੀਰੇ, ਬਾਹਰ ਕਿਉਂ ਜਾਂਦੇ ਹੋ?
ਬਾਹਰ ਨਾ ਜਾਓ। ਹਾਂ।
ਉਰੇ ਪੈਸਾ ਤੁਹਾਡੇ ਅੱਗੇ ਅੱਗੇ ਪਿੱਛੇ ਫਿਰੂਗਾ।
ਦਿਲਦਾਰ ਬੰਦੇ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹੈਪੀ ਭਗਤਾ। ਅੱਜ ਜੋ ਦਿਲਦਾਰ ਬੰਦਾ ਸਾਡੇ ਨਾਲ ਹੈ ਸੰਦੀਪ ਨੰਬਰਦਾਰ, ਪਿੰਡ ਹੈ ਕਕਰਾਲਾ, ਪਛਿਆਣਾ ਪਟਿਆਲੇ ਦੇ ਨੇੜੇ ਪੈਂਦਾ ਤੇ ਪਛਿਆਣੇ ਤੋਂ ਦੋ ਢਾਈ ਕਿਲੋਮੀਟਰ ਦੂਰੀ ਦੇ ਉੱਤੇ ਪਿੰਡ ਪੈਂਦਾ ਕਕਰਾਲਾ। ਗੱਲ ਉਸ ਦੇ ਨਾਲ ਕਿਸਾਨੀ ਦੀ ਕਰਾਂਗੇ। ਕਿਸਾਨੀ ਦੇ ਕਹਿੰਦੇ ਨੇ ਕਿ ਕਿਸਾਨੀ ਜਿਹੜਾ ਫਾਇਦੇ ਦਾ ਧੰਦਾ ਨਹੀਂ ਰਿਹਾ, ਕਿਸਾਨ ਖੇਤੀ ਵੀ ਕਰਦਾ ਤੇ ਪਰ ਸੰਦੀਪ ਵਰਗੇ ਜਿਹੜੇ ਨੌਜਵਾਨ ਨੇ ਉਹ ਨਾਲ ਨਾਲ ਸਹਾਇਕ ਧੰਦੇ ਵੀ ਅਪਣਾ ਰਹੇ ਨੇ। ਉਹਨਾਂ ਸਹਾਇਕ ਧੰਦਿਆਂ ਦੇ ਵਿੱਚ ਡੇਅਰੀ ਫਾਰਮ, ਜਿਸ ਦੇ ਦੁੱਧ ਸ਼ਹਿਰਾਂ ਤੱਕ ਪਹੁੰਚਦਾ ਕਰਨਾ ਤੇ ਉਹ ਦੁੱਧ ਪਹੁੰਚਦਾ ਕਰਨਾ ਜਿਸ ਨੂੰ ਕਹਿੰਦੇ ਨੇ ਕਿ ਆਰਗੈਨਿਕ ਹੈ ਜਾਂ ਘਰ ਦਾ ਚੁਆਇਆ ਦੁੱਧ ਹੈ। ਜਿਵੇਂ ਅਕਸਰ ਕਹਿੰਦੇ ਨੇ ਕਿ ਦੁੱਧ ਹੀ ਦੁੱਧ ਤਾਂ ਲੈ ਕੇ ਆਉਂਦਾ, ਦੁੱਧ ਘੱਟ ਹੁੰਦਾ, ਪਾਣੀ ਜ਼ਿਆਦਾ ਹੁੰਦਾ ਜਾਂ ਪਾਊਡਰ ਹੁੰਦਾ, ਪਰ ਸੰਦੀਪ ਇਹੋ ਜਿਹਾ ਕੰਮ ਨਹੀਂ ਕਰਦਾ। ਅੱਜ ਗੱਲਾਂ ਉਸ ਫਾਰਮ ਦੀਆਂ ਕਰਾਂਗੇ, ਖੇਤੀ ਦੇ ਨਾਲ ਸਹਾਇਕ ਧੰਦੇ ਦੀਆਂ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਸੰਦੀਪ ਬਾਈ।
ਸਵਾਗਤ ਹੈ, ਬਹੁਤ ਵਧੀਆ ਬਾਈ ਜੀ।
ਠੀਕ ਹੋ ਤੁਸੀਂ ਬਾਈ? ਅੱਛਾ, ਪਹਿਲਾਂ ਤਾਂ ਮੈਂ ਤੁਹਾਡੇ ਬਾਰੇ ਮੈਨੂੰ ਇੰਨਾ ਕੁ ਪਤਾ ਲੱਗਿਆ ਕਿ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕੰਮ ਤੁਸੀਂ ਛੱਡੇ ਨਹੀਂ ਕੋਈ। ਘਰ ਦੇ ਵੀ ਕਹਿੰਦੇ ਸੰਦੀਪ ਕਦੇ ਪੂਰਾ ਲਾ ਦਿਆ ਕਰ ਯਾਰ, ਕਦੇ ਡਾਕਟਰੀ ਫੜ ਲੈਂਦੇ ਹੋ, ਕਦੇ ਮਾਸਟਰੀ ਫੜ ਲੈਂਦੇ ਹੋ, ਹੁਣ ਖੇਤੀ ਦੇ ਨਾਲ ਤੁਸੀਂ ਮੱਝਾਂ ਵਾਲਾ ਕੰਮ ਸ਼ੁਰੂ ਕਰ ਲਿਆ।
ਹਾਂਜੀ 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 ਹਾਂਜੀ। ਮੱਝਾਂ ਦਾ ਕੰਮ ਤਾਂ ਜੀ ਆਪਣੀ ਖੇਤੀ ਦੇ ਨਾਲ ਹੀ ਸੰਬੰਧਿਤ ਕੰਮ ਆ ਜੀ।
ਨਹੀਂ, ਪਹਿਲਾਂ ਕਰਦੇ ਰਹੇ ਹੋ ਡਾਕਟਰੀ ਵੀ?
ਹਾਂ, ਡਾਕਟਰੀ ਕੀਤੀ ਹੈ ਜੀ, ਆਰ ਐਮ ਪੀ ਦੀ ਕੀਤੀ ਹੈ ਪ੍ਰੈਕਟਿਸ ਜੀ ਮੈਂ।
ਆਰ ਐਮ ਪੀ? ਹਾਂ, ਨਾਲ ਜਵਾਕਾਂ ਨੂੰ ਪੜ੍ਹਾਉਂਦੇ ਰਹੇ।
ਹਾਂਜੀ, ਬੱਚਿਆਂ ਨੂੰ ਵੀ ਪੜ੍ਹਾਉਂਦਾ ਰਿਹਾ ਉਰੇ ਪਿੰਡ 'ਚ, ਸਕੂਲ 'ਚ ਜੀ।
ਉਹ ਕਾਹਤੋਂ ਪੜ੍ਹਾਉਂਦੇ ਰਹੇ ਬੱਚਿਆਂ ਨੂੰ, ਮਤਲਬ ਸਰਕਾਰੀ ਤੌਰ ਤੇ?
ਨਹੀਂ ਸਰਕਾਰੀ ਕਹਿੰਦਾ ਜੀ, ਇੱਕ ਮਤਲਬ ਪ੍ਰਾਈਵੇਟ ਤੌਰ ਤੇ ਜਿਹੜੀ ਪਿੰਡ ਦੀ ਪੰਚਾਇਤ ਹੁੰਦੀ ਸੀ, ਉਹ ਪੜ੍ਹਿਆ ਲਿਖਿਆ ਮੁੰਡਾ ਰੱਖ ਲੈਂਦੀ ਸੀ।
ਜੀ ਜੀ।
ਉਹਦੇ ਆਪਾਂ ਨੇ ਕੋਈ ਪੈਸਾ ਕੁਛ ਨਹੀਂ ਲਿਆ ਜੀ, ਫ੍ਰੀ ਆਫ ਕਾਸਟ ਪੜ੍ਹਾਉਂਦੇ ਰਹੇ ਜੀ।
ਮਤਲਬ ਤੁਹਾਡੀ ਇੱਕ ਭਾਵਨਾ ਸੀ ਵੀ ਵੀ ਸਰਕਾਰੀ ਸਕੂਲ 'ਚ ਜਿਹੜੇ ਬੱਚੇ ਪੜ੍ਹਦੇ ਨੇ ਉਹ ਗਰੀਬ ਪਰਿਵਾਰਾਂ ਦੇ ਨੇ, ਤੇ ਜੇ ਸੰਦੀਪ ਜੇ ਪੜ੍ਹਿਆ ਹੋਇਆ ਤਾਂ ਉਹਨਾਂ ਬੱਚਿਆਂ ਨੂੰ ਐਜੂਕੇਸ਼ਨ ਦੇ ਸਕਦਾ।
ਹਾਂ ਬਿਲਕੁਲ ਜੀ, ਬਿਲਕੁਲ। ਹਾਂਜੀ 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 ਬਿਲਕੁਲ ਜੀ, ਬਿਲਕੁਲ
ਅੱਜ ਉਹੀ ਐਜੂਕੇਸ਼ਨ ਤੁਹਾਡੀ ਅੱਗੇ ਲੈ ਕੇ ਆਉਂਦੀ ਹੈ, ਤੁਸੀਂ ਇੱਕ ਫਾਰਮ ਚਲਾਉਂਦੇ ਹੋ।
ਬਿਲਕੁਲ ਜੀ।
ਹੂੰ, ਇਹ ਫਾਰਮ ਕਿਵੇਂ ਸੋਚਿਆ ਕਿ ਫਾਰਮ ਕਰਨਾ ਖੇਤੀ ਦੇ ਨਾਲ ਨਾਲ?
ਇਹ ਹੋਰ ਸੀ ਜੀ, ਇੱਕ ਵਾਰ ਕੋਈ ਮੇਰਾ ਦੋਸਤ ਆਇਆ ਜੀ, ਉਹ ਤਾਂ ਕਾਫੀ ਵੱਡਾ ਫਾਰਮ ਦਾ ਕੰਮ ਆ ਜੀ, ਸੌ ਜਾਂ ਸੌ ਸਵਾ ਸੌ ਮੱਝ ਆ ਜੀ ਉਹਦੇ ਕੋਲੇ।
ਹੂੰ ਜੀ।
ਉਹ ਆਇਆ ਆ ਕੇ ਉਹਨੇ ਮਤਲਬ ਦੁੱਧ ਪੀਤਾ ਸ਼ਾਮ ਨੂੰ। ਜ਼ਿਆਦਾਤਰ ਆਪਣੇ ਕੋਲ ਕੋਈ ਮਹਿਮਾਨ ਆਉਂਦਾ ਆਪਾਂ ਦੁੱਧ ਪਿਲਾਉਣੇ ਉਹਨੂੰ।
ਹੂੰ।
ਉਹ ਕਹਿੰਦਾ ਦੁੱਧ ਦਾ ਟੇਸਟ ਨਹੀਂ ਹੈਗਾ।
ਤੁਹਾਡੇ ਕੋਲ ਜਿਹੜਾ ਪੀਤਾ?
ਹਾਂ, ਉਹ ਮੇਰਾ ਦੋਸਤ ਕਹਿੰਦਾ ਦੁੱਧ ਦਾ ਟੇਸਟ ਨਹੀਂ ਜੀ।
ਹਾਂ।
ਉਹ ਜਦੋਂ ਟੇਸਟ ਤੇ ਗੱਲ ਆ ਗਈ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਘਰ ਦਾ ਦੁੱਧ ਹੈ, ਇਹਦੇ ਵਿੱਚ ਕਿਹੜਾ ਆਪਾਂ ਨੇ ਪਾਣੀ ਕੋਈ ਮਿਕਸ ਨਹੀਂ ਕੀਤਾ, ਕੁਛ ਨਹੀਂ ਕੀਤਾ। ਚਲੋ ਦੁੱਧ ਜਦੋਂ ਉਹ ਕਹਿੰਦਾ ਕਿ ਜਿਹੜੀ ਤੁਹਾਡੀਆਂ ਮੱਝਾਂ ਨੇ, ਮੱਝਾਂ ਨੂੰ ਫੀਡ ਕਿਹੜੀ ਪਾਉਣੇ ਹੋ?
ਹੂੰ।
ਮੈਂ ਕਿਹਾ ਫੀਡ ਕਿਹੜੀ ਪਾਉਣੇ ਆ?
ਹੂੰ।
ਕਿ ਖਲ ਖੁਲ ਦੀ ਬੋਰੀ ਲਿਆਉਣੇ ਆ, ਉਹ ਪਾ ਦੇਣੇ ਆ।
ਹੂੰ।
ਮੱਝਾਂ ਕਹਿੰਦਾ ਕਦੇ ਨਵਾਈਆਂ ਨੇ, ਧੁੱਪ 'ਚ ਬੰਨੀਆਂ ਨੇ? ਉਹਨੇ ਮੇਰੇ ਨਾਲ ਜਿੰਨੇ ਵੀ ਸਵਾਲ ਜਵਾਬ ਕਰੇ, ਹਰੇਕ ਸਵਾਲ ਜਵਾਬ ਮੈਨੇ ਬੜੀ ਗੰਭੀਰਤਾ ਨਾਲ ਸੋਚਿਆ।
ਇਹ ਜ਼ਰੂਰੀ ਹੈ ਮਤਲਬ?
ਬਿਲਕੁਲ ਜੀ।
ਨਹੀਂ ਰੇ ਆਪਾਂ ਉਹ ਕਹਿੰਦੇ ਨੇ ਖਲ ਦੀ ਤਾਂ ਆਪਾਂ ਗੱਲ ਕਰਦੇ ਆ ਵੀ ਖਲ ਜਾਂ ਖੁਰਾਕ, ਮੱਝ ਨੂੰ ਧੁੱਪੇ ਬੰਨਣਾ, ਛਾਵੇਂ ਬੰਨਣਾ, ਇਹ ਵੀ ਮਾਇਨੇ ਰੱਖਦਾ।
ਬਿਲਕੁਲ ਜੀ, ਬਿਲਕੁਲ। ਜਿਹੜਾ ਦੁੱਧ ਹੈ, ਦੁੱਧ ਦਾ ਟੇਸਟ ਹੀ ਫੇਰ ਬਣੂਗਾ ਜੀ, ਜੇ ਉਹਨੂੰ ਪ੍ਰੋਪਰ ਧੁੱਪ 'ਚ ਬੰਨਦੇ ਹੋ, ਪ੍ਰੋਪਰ ਉਹਨੂੰ ਨਵਾਉਂਦੇ ਹੋ, ਉਹਦੀ ਜਿਹੜੀ ਫੀਡ ਆ, ਫੀਡ ਬਿਲਕੁਲ ਜੀ, ਵਧੀਆ।
ਮਾਲਿਸ਼ ਕਰਦੇ ਹੋ ਜਾਂ ਆਪਾਂ ਕਹਿੰਦੇ ਨੇ ਅਕਸਰ।
ਉਹਨੂੰ ਦੇਖੋ, ਜਦੋਂ ਉਹਨੂੰ ਤੁਸੀਂ ਕੱਚੇ 'ਚ ਬੰਨੋਗੇ, ਮਤਲਬ ਮਿੱਟੀ ਪਾਈ ਹੋਵੇ ਨੀਚੇ, ਉਹ ਮਿੱਟੀ ਡੰਗਰ ਲਿਟਦਾ, ਮਤਲਬ ਉਹ ਕਰਦਾ, ਉਹਨੂੰ ਪ੍ਰੋਪਰ ਹਰੇਕ ਚੀਜ਼ ਦੀ ਲੋੜ ਆ।
ਹੂੰ ਹੂੰ ਨਹੀਂ ਹੁਣ ਤਾਂ ਬੰਦਿਆਂ ਬੰਦਿਆਂ ਨੇ ਤਾਂ ਗੱਦੇ ਵਿਛਾ ਲਏ, ਮੱਝਾਂ ਥੱਲੇ ਵੀ ਵਿਛਾਈ ਬੈਠੇ ਕਈ ਤਾਂ।
ਨਹੀਂ, ਗੱਦੇ ਤਾਂ ਗੱਦੇ ਗੱਦੇ ਇੱਕ ਅਲੱਗ ਗੱਲ ਆ ਜੀ, ਜਿਹੜਾ ਮਿੱਟੀ 'ਚ ਲਿਟਣਾ ਇੱਕ ਅਲੱਗ ਗੱਲ ਆ।
ਹਾਂ
ਗੱਦੇ ਨੇ ਜੰਪ ਥੋੜਾ ਦੇਣਾ ਜੀ, ਮਿੱਟੀ ਨੇ ਤਾਂ ਜੰਪ ਵੀ ਦੇਣਾ, ਉਹ ਲਿਟੂਗਾ ਵੀ, ਲਿਟ ਕੇ ਉਹਨੇ ਆਪਣੀ ਮਤਲਬ ਜੋ ਵੀ ਉਹਨੂੰ ਜ਼ਰੂਰਤ ਆ ਉਹ ਆਪਣੀ ਸੈਟਿੰਗ ਕਰ ਲੂਗਾ ਤੁਸੀਂ ਅੱਜ ਮੱਝ ਬੰਨਤੀ, ਕਈ ਤਾਂ ਮੇਰੇ ਵੀਰ ਇਹੋ ਜਿਹੇ ਵੀ ਨੇ ਜਿਹੜੇ ਅੱਜ ਮੱਝ ਬੰਨਤੀ, ਮੇਲਾ ਦੋ ਦੋ ਸਾਲ ਮੱਝ ਨਹੀਂ ਖੋਲਦੇ।
ਹਾਂ ਜੋ ਮਿੱਟੀ ਚੋਂ ਮਿਲਣਾ ਉਹਨੂੰ। ਹੂੰ ਇੱਕ ਕਿੱਲੇ ਤੋਂ ਹੀ, ਹਾਂ
ਇੱਕ ਕਿੱਲੇ ਤੋਂ। ਜਾਂ ਉਹਨਾਂ ਕੋਲ ਜਗ੍ਹਾ ਤੰਗ ਆ। ਮੇਰੇ ਕੋਲ ਇੱਕ ਏਕੜ ਆਪਣੀ ਜਿਹੜੀ ਫਾਰਮ ਦੀ ਜਗ੍ਹਾ ਇੱਕ ਏਕੜ ਆ ਜੀ।
ਹੂੰ
ਤਕਰੀਬਨ ਮੱਝਾਂ ਨੂੰ ਆਪਾਂ ਇੱਕ ਇਨਸਾਨ ਦੇ ਤੌਰ ਤੇ ਰੱਖਦੇ ਹਾਂ। ਜਿਵੇਂ ਆਪਾਂ ਗੱਲ ਕਰ ਲਈਏ ਫੀਡ ਦੀ, ਫੀਡ ਦੀ ਗੱਲ, ਫੀਡ ਦੇ ਵਿੱਚ ਵੀ ਆਪਾਂ ਜਿਹੜਾ ਆਪਾਂ ਆਪਣੇ ਘਰ ਦੇ ਵਿੱਚ ਨਮਕ ਵਰਤਦੇ ਹਾਂ, ਉਹ ਨਮਕ ਫੀਡ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪਵਾਉਣੇ ਆ
ਹਾਂ ਜਿਹੜੇ ਤੁਸੀਂ ਆਪ ਤਿਆਰ ਕਰਦੇ ਹੋ।
ਹਾਂਜੀ ਹਾਂਜੀ, ਪ੍ਰੋਪਰ ਫੀਡ ਦੇ ਚੀਜ਼ਾਂ ਵਿੱਚ ਸਾਰੀਆਂ ਚੀਜ਼ਾਂ ਪਵਾ ਕੇ ਫੇਰ ਹੀ ਦੁੱਧ ਸਹੀ ਦੇਣਗੀਆਂ।
ਹੂੰ ਜਿਵੇਂ ਤੁਸੀਂ ਉਹ ਜਿਹੜਾ ਅਚਾਰ ਵੀ ਕਹਿੰਦੇ ਆਪ ਬਣਾਉ।
ਅਚਾਰ ਜੀ, ਬਿਲਕੁਲ ਜੀ। ਇੱਕ ਏਕੜ ਦੇ ਵਿੱਚ ਜੀ ਪੈਂਤੀ ਤੋਂ ਚਾਲੀ ਕੁਇੰਟਲ ਮੱਕੀ ਹੁੰਦੀ ਹੈ ਜੀ ਲਗਭਗ।
ਹੂੰ
ਉਹ ਵਿੱਚੇ ਅਸੀਂ ਸਾਈਲੇਜ ਜਦੋਂ ਪਾਉਣੇ ਆ, ਮਸ਼ੀਨ ਨਾਲ ਵਿੱਚੇ ਪਾ ਦਿੰਦੇ ਆ ਜੀ।
ਹੂੰ
ਸਮ ਸਾਲ ਦਾ ਮਤਲਬ ਸਾਈਲੇਜ ਇਕੱਠਾ ਪਾ ਦਿੰਦੇ ਆ ਜੀ।
ਹੂੰ
ਉਹ ਸਾਰਾ ਹੀ ਵਿੱਚ ਮਤਲਬ ਜੋ ਚਾਰਾ ਆਪਾਂ ਉਹੀ ਪਾਉਣੇ ਆ ਜੀ।
ਨਹੀਂ ਇਹ ਇਹ ਤੁਹਾਨੂੰ ਕਿਸੇ ਪਿਛੋਕੜ ਚੋਂ ਤੁਹਾਡੇ ਬਾਪੂ ਨੇ ਜਾਂ ਦਾਦੇ ਨੇ ਮਤਲਬ ਸ਼ੌਂਕ ਸੀ ਜਾਂ ਤੁਹਾਨੂੰ ਤੁਹਾਡੇ ਤੋਂ ਸ਼ੁਰੂ ਹੋਈ ਆ ਫਾਰਮ ਵਾਲਾ?
ਪਤਾ ਗੱਲ ਕੀ, ਫਾਦਰ ਸਾਹਿਬ ਮੇਰੇ ਐਗਰੀਕਲਚਰ ਡਿਵੈਲਪਮੈਂਟ ਅਫਸਰ ਸੀ, ਏਡੀਓ ਸੀਗੇ ਜੀ।
ਜੀ।
ਉਹਨਾਂ ਦੀ ਮਤਲਬ ਜ਼ਿੰਦਗੀ ਦਾ ਲਾਈਫ ਸਟਾਈਲ ਇਹ ਅਲੱਗ ਸੀ।
ਹੂੰ
ਜਿਵੇਂ ਕੋਈ ਬੰਦਾ ਛੁੱਟੀ ਹੁੰਦੀ ਆ, ਛੁੱਟੀ ਵਾਲੇ ਦਿਨ ਆਪਾਂ ਕਿਤੇ ਘੁੰਮਣ ਜਾਂਦੇ ਹੋਰ ਜਾਂਦੇ, ਉਹਨਾਂ ਨੇ ਕਿਤੇ ਨਹੀਂ ਜਾਣਾ।
ਹੂੰ
ਉਹਨਾਂ ਨੇ ਕੋਈ ਸਬਜ਼ੀ, ਕੋਈ ਹੋਰ, ਮੱਝਾਂ ਦੇ ਵੀ ਸ਼ੌਂਕੀ ਸੀ।
ਹੂੰ
ਇੱਕ ਵਾਰ ਤੁਹਾਨੂੰ ਦੱਸਾਂ, ਉਹਨਾਂ ਦੀ ਇਲੈਕਸ਼ਨ 'ਚ ਡਿਊਟੀ ਲੱਗ ਗਈ, ਇਲੈਕਸ਼ਨ 'ਚ ਉਹਨਾਂ ਦੀ ਡਿਊਟੀ ਲੱਗ ਗਈ, ਉਹ ਮਤਲਬ ਜਲੰਧਰ ਉਹਨਾਂ ਦੀ ਡਿਊਟੀ, ਉਹ ਜਲੰਧਰ ਤੋਂ ਧਾਰ ਕੱਢਣ ਲਈ ਉਹਨਾਂ ਦੇ ਹੱਥ ਪੈ ਗਈ ਸੀ ਮੱਝ। ਉਹ ਧਾਰ ਕੱਢਣ ਲਈ ਉਹ ਸਪੈਸ਼ਲ ਜਲੰਧਰ ਤੋਂ ਆਏ, ਧਾਰ ਕੱਢ ਕੇ ਫੇਰ ਹੀ ਰਾਤ ਨੂੰ ਗਏ ਜਲੰਧਰ
ਅੱਛਾ, ਉਹ ਅਕਸਰ ਹੁੰਦਾ। ਹਾਂ, ਪਿੰਡ ਆਉਂਦੇ ਇਲੈਕਸ਼ਨ ਡਿਊਟੀ 'ਚ।
ਇਲੈਕਸ਼ਨ ਡਿਊਟੀ 'ਚ।
ਹੁਣ ਵੀ ਹੁੰਦਾ ਤੁਹਾਡੇ ਨਾਲ ਜਿਵੇਂ ਮੱਝਾਂ ਅਕਸਰ ਹੱਥ ਪੈ ਜਾਂਦੀਆਂ ਨੇ
ਹੁਣ ਹੋਰ ਆ ਜੀ, ਹੁਣ ਅਸੀਂ ਕਹਿੰਦਾ ਇੱਕ ਮਤਲਬ ਟੀਮ ਵਾਂਗੂ ਕੰਮ ਕਰਦੇ ਹਾਂ ਜੀ। ਮੇਰਾ ਨੌਕਰ ਹੋ ਗਿਆ, ਮੈਂ ਹੋ ਗਿਆ ਜੀ, ਬ੍ਰਦਰ ਹੋ ਗਿਆ ਜੀ। ਅਸੀਂ ਮਤਲਬ ਜਿਵੇਂ ਇੱਕ ਇਹਨੂੰ ਕੰਮ ਨਹੀਂ ਸਮਝਦੇ, ਅਸੀਂ ਤਾਂ ਮਤਲਬ ਇੱਕ ਤੌਰ ਤੇ ਇੰਜੋਏ ਕਰਦੇ ਹਾਂ ਜੀ ਕੰਮ ਨੂੰ ਇੰਜੋਏ ਵੀ ਬਹੁਤ ਜ਼ਿਆਦਾ ਵਧੀਆ।
ਕੰਮ ਨੂੰ। ਹੂੰ
ਇੱਕ ਹੋਰ ਦੇਖੋ, ਆਪਾਂ ਕਿਤੇ ਜਿਵੇਂ ਆਪਾਂ ਦੋਸਤਾਂ ਮਿੱਤਰਾਂ ਨਾਲ ਖੜਦੇ ਨਹੀਂ, ਬਹਿੰਦੇ ਨਹੀਂ ਕਿਤੇ।
ਹੂੰ
ਜੇ ਇੱਕ ਦੋਸਤ ਮਿੱਤਰ ਨੇ ਕਿਸੇ ਨੇ ਆਉਣਾ ਹੁੰਦਾ ਤਾਂ ਆਪਾਂ ਉਹਨੂੰ ਫਾਰਮ ਤੇ ਬੁਲਾ ਲੈਂਦੇ ਹਾਂ ਜੀ ਆਪਣੇ।
ਅੱਛਾ ਜੀ।
ਕੋਈ ਜਿਵੇਂ ਸਰਦੀ ਦਾ ਕੰਮ ਆ ਤਾਂ ਦੁੱਧ ਗਰਮ ਕਰਿਆ, ਉਹ ਤੇ ਐਗ ਨੇ, ਜੇ ਐਗ ਖਾਣਾ ਉਹਨੇ ਐਗ, ਮਤਲਬ ਗਰਮ ਕਰੇ ਉੱਥੇ ਦੁੱਧ ਪੀ ਲਿਆ, ਐਗ ਖਾ ਲਿਆ, ਮਤਲਬ ਉੱਥੇ ਹੀ।
ਹਾਂ।
ਸਰਦੀ ਸਰਦੀ ਸਾਡੇ ਘਰੇ ਦੋ ਚੀਜ਼ਾਂ ਨਹੀਂ ਮੁੱਕਦੀਆਂ ਜੀ, ਇੱਕ ਪੰਜੀਰੀ, ਖੋਆ, ਐਗ।
ਆਂਡੇ ਤੇ ਹਾਂ ਹਾਂ
ਵੈਸੇ ਅਸੀਂ ਨਾਨ ਵੈਜ ਖਾਣ ਦੇ ਵੀ ਸ਼ੌਕੀਨ ਆ ਜੀ, ਉਹ ਵੀ ਮੁੱਲ ਦਾ ਨਹੀਂ ਘਰ ਦਾ।
ਹਾਂ।
ਕੜਕਨਾਥ ਮੁਰਗੇ ਰੱਖੇ ਹੋਏ ਨੇ ਵਧੀਆ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਜੇ ਬੰਦਾ ਕਿਸਾਨ ਹੈ, ਆਪਣੀ ਖੇਤੀ ਦੇ ਨਾਲ ਇੱਕ ਸਹਾਇਕ ਧੰਦਾ ਵੀ ਕਰਦਾ ਨਾਲ ਤੋਰਨ ਲਈ, ਤੇ ਉਹ ਆਪਣੇ ਜੀਵਨ ਬਸਰ ਜਿਹੜਾ ਚੰਗਾ ਕਰ ਸਕਦਾ।
ਚੰਗਾ ਨਹੀਂ ਜੀ, ਬਹੁਤ ਚੰਗਾ ਕਰ ਸਕਦਾ।
ਇਹ ਅਕਸਰ ਡਰ ਜਾਂਦੇ ਨੇ ਬੰਦੇ, ਕਹਿੰਦੇ ਯਾਰ ਤੋਰ ਤਾਂ ਲਈਦਾ, ਬਾਅਦ ਚ ਹੁਣ ਮੱਝਾਂ ਕਿਹੜਾ ਐ ਆ ਕਿ ਵੀਹ ਤੀਹ ਹਜ਼ਾਰ ਦੀ ਮੱਝ ਆ, ਦੋ ਦੋ ਤਿੰਨ ਤਿੰਨ ਲੱਖ ਤੋਂ ਵੀ ਪਾਰ ਪਈਆਂ ਮੱਝਾਂ ਤਾਂ।
ਨਹੀਂ, ਸ਼ੁਰੂ ਕਰੋ ਜੀ ਕੰਮ। ਜਦੋਂ ਆਪਾਂ ਸ਼ੁਰੂ ਕੰਮ ਕਰਦੇ ਹਾਂ ਨਾ, ਇੱਕਦਮ ਕੰਮ ਕੋਈ ਵੀ ਨਹੀਂ ਹੁੰਦਾ ਹੁੰਦਾ। ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ ਜੀ, ਮੇਰਾ ਕੰਮ ਵੀ ਛੋਟਾ ਸੀ, ਸ਼ੁਰੂ ਕਰਦੇ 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 ਹੁਣ ਸਾਡਾ ਮਤਲਬ ਵਧੀਆ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਲੈਵਲ ਤੇ ਕੰਮ ਹੋ ਗਿਆ।
ਹੂੰ
ਇੱਕ ਮੈਂ ਮਤਲਬ ਕਹਿਣਾ ਚਾਹੁੰਦਾ ਜੀ ਤੁਹਾਨੂੰ ਕਿ ਜਿਹੜੀ ਆਪਣੀ ਕਿਸਾਨੀ ਆ ਨਾ, ਕਿਸਾਨ ਉਹ ਬਚੂਗਾ ਜਿਹੜਾ ਸਹਾਇਕ ਧੰਦਾ ਮਤਲਬ ਕੋਈ ਫਾਰਮ ਵਗੈਰਾ ਕਰਦਾ। ਜਿਹੜੀ ਆਪਣੀ ਖੇਤੀਬਾੜੀ ਹੈ ਜੀ, ਖੇਤੀਬਾੜੀ ਕਰਨੀ ਨਾ ਆਪਾਂ ਨੂੰ ਝਾਕਣਾ ਪਵੇ।
ਹੂੰ
ਜਿਹੜੀ ਆਪਣੀ ਛੇ ਮਹੀਨੇ ਦੀ ਕਮਾਈ ਹੈ ਜਾਂ ਸਾਲ ਦੀ, ਉਹਨੂੰ ਤਾਂ ਆਪਾਂ ਇੱਕ ਸਾਈਡ ਤੇ ਰੱਖੋ।
ਹੂੰ
ਆਪਣੀ ਜਿਹੜੀ ਇਸੇ ਦੇ ਵਿੱਚੋਂ ਹੀ ਆਪਣੀ ਕਬੀਲਦਾਰੀ ਚਲਾਓ, ਇਸੇ ਦੇ ਵਿੱਚੋਂ ਹੀ ਸੇਵਿੰਗ ਕਰੋ ਪੈਸੇ, ਸਹਾਇਕ ਧੰਦਾ ਜੀ, ਫਿਰ ਤੁਸੀਂ ਕਾਮਯਾਬ ਹੋ।
ਜਿਹੜਾ ਸਹਾਇਕ ਧੰਦਾ। ਹਾਂ,
ਜੇ ਤੁਸੀਂ ਖੇਤੀ ਤੋਂ ਹੀ ਪੈਸੇ ਚੜੇ, ਮਤਲਬ ਤੁਹਾਨੂੰ ਜ਼ਰੂਰਤ ਪਈ, ਤੁਸੀਂ ਆੜ੍ਹਤੀ ਤੇ ਚਲੇ ਗਏ, ਪੈਸੇ ਲੈ ਲਏ।
ਆਓ ਹਾਂ ਹੂੰ ਫੜ ਲਿਆ। ਹੂੰ
ਇਹੋ ਜਿਹੀ ਮਤਲਬ ਦਸਵੇਂ ਪਾਤਸ਼ਾਹ ਦੀ ਕਿਰਪਾ ਪਰਮਾਤਮਾ ਦੀ, ਸਾਡਾ ਮਤਲਬ ਆੜ੍ਹਤੀਆ ਵੀ ਸੁਣਦਾ ਹੋਣਾ ਇਹ ਅਗਰਵਾਲ ਟੀ ਕੰਪਨੀ ਵਾਲੇ ਨੇ, ਸਮਾਣੇ ਵਾਲੇ, ਮੈਨੂੰ ਲੱਗਦਾ ਸਾਨੇ ਕਦੇ ਲੋੜ ਵੀ ਨਹੀਂ ਪਈ। ਜੇ ਜ਼ਰੂਰਤ ਪੈਂਦੀ ਆ ਤਾਂ ਕਿਸੇ ਕੰਮ ਤੇ ਮੋਟੀ ਅਮਾਉਂਟ ਫੜਦੇ ਆ, ਐ ਨਹੀਂ ਹੈਗੀ ਕਦੇ ਪੰਜਾਹ ਹਜ਼ਾਰ, ਕਦੇ ਲੱਖ, ਕਦੇ ਨਾ, ਬਿਲਕੁਲ ਆਪਣਾ ਸਹਾਇਕ ਧੰਦੇ ਨਾਲੇ ਕੰਮ ਚਲਾਉਂਦੇ ਆ।
ਹੂੰ
ਰੱਬ ਦੀ ਕਿਰਪਾ ਨਾਲ ਸਾਡੇ ਕੋਲੇ ਕਈ ਪਾਸੋਂ ਰੈਂਟ ਵੀ ਆਉਂਦੇ ਨੇ, ਰੈਂਟ ਵੀ ਅਸੀਂ ਕਦੇ ਵਰਤਿਆ ਨਹੀਂ ਹੈਗਾ।
ਹੂੰ ਹੂੰ
ਰੈਂਟ ਵੀ ਅਸੀਂ ਸਾਲ ਸਾਲ ਦੋ ਦੋ ਸਾਲ ਦੇ ਰੈਂਟ ਵੀ ਇਕੱਠੇ ਕਰ ਲੈਂਦੇ ਆ।
ਹੂੰ
ਜਦੋਂ ਕੋਈ ਕੰਮ ਕਰਨਾ ਹੁੰਦਾ ਇਕੱਠਾ ਹੀ ਕੰਮ ਕਰਦੇ ਆ
ਜਿਵੇਂ ਮੱਝਾਂ, ਮੈਂ ਫਾਰਮ ਤੇ ਤੁਹਾਡੇ ਆਪਾਂ ਬੈਠੇ ਆ ਹੁਣ, ਉੱਤੇ ਆਪਾਂ ਦੇਖੀਆਂ ਮੱਝਾਂ ਵੀ, ਤੁਸੀਂ ਜਿਵੇਂ ਦੇਖਦੇ ਹੋ ਕਿ ਪੀੜ੍ਹੀ ਜਿਹੜੀ ਨਸਲ ਹੈ, ਇੱਕ ਨਸਲ ਦੀ ਪੀੜ੍ਹੀ ਤੁਹਾਡੇ ਕੋਲ ਇੱਕ ਤੁਸੀਂ ਦਿਖਾਇਆ ਕਿ ਮਾਂ ਧੀ ਦੋਨੇ ਖੜੀਆਂ ਨੇ, ਹਨਾ?
ਜੀ। ਜੀ ਜੀ ਹਾਂਜੀ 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 ਮਾਂ ਧੀ ਇਕੱਠੇ ਜੀ।
ਮੋਹਰਾ ਨਸਲ ਕਹਿ ਰਹੇ ਸੀ ਤੁਸੀਂ, ਕਿਹੜੀ ਮੋਹਰਾ ਨਸਲ?
ਹਾਂਜੀ, ਮੋ ਮੋਹਰਾ ਨਸਲ ਆ ਜੀ ਮੇਰੇ ਕੋਲੇ, ਜ਼ਿਆਦਾਤਰ ਮੋਹਰਾ ਨਸਲ ਹੈ ਜੀ।
ਸਾਰੀਆਂ ਮੱਝਾਂ, ਜ਼ਿਆਦੇ ਮੱਝਾਂ ਹੀ ਰੱਖੀਆਂ ਹੋਈਆਂ, ਗਾਵਾਂ ਨਹੀਂ।
ਸਾਰੀਆਂ ਮਨ ਮੱਝਾਂ ਜੀ, ਜਦ ਮੱਝਾਂ ਜੀ, ਮੱਝਾਂ ਜੀ, ਮੱਝਾਂ।
ਅੱਛਾ, ਜਦੋਂ ਦੁੱਧ, ਜਿਵੇਂ ਤੁਸੀਂ ਕਿ ਦੁੱਧ ਦੀ ਸਪਲਾਈ ਹੈ, ਤੁਸੀਂ ਵੱਡੇ ਸ਼ਹਿਰ 'ਚ ਪਟਿਆਲਾ ਤੁਹਾਡੇ ਨਾਲ ਲੱਗਦਾ, ਤਾਂ ਤੁਹਾਡੇ ਕੋਲ ਡਾਕਟਰ ਜਿਹੜੇ ਉਹ ਦੁੱਧ ਲੈ ਕੇ ਜਾਂਦੇ ਨੇ।
ਹਾਂਜੀ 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 ਮੈਂ ਹਾਂਜੀ ਮੇਰੇ ਕੋਲ ਡਾਕਟਰ ਨੇ ਜੀ, ਜਾਂ ਮਤਲਬ ਬੀ ਪੀ ਵੀ ਆਈ ਪੀ ਅਫਸਰ ਵਗੈਰਾ, ਜੱਜ ਵਗੈਰਾ, ਇੱਕ ਦੋ ਐਸ ਐਸ ਪੀ ਨੇ ਹੋਰ, ਮਤਲਬ ਚੰਗੇ।
ਹੂੰ ਉਹ ਪੈਸੇ ਬਾਰੇ ਨਹੀਂ ਪੁੱਛਦੇ ਵੀ ਯਾਰ ਵੀ ਇੰਨਾ ਪੈਸਾ, ਇੰਨਾ ਮਹਿੰਗਾ ਦੁੱਧ ਕਿੰਨੇ ਰੁਪਏ ਲੀਟਰ ਜਾਂਦਾ ਤੁਹਾਡਾ?
ਤੁਹਾਨੂੰ ਮੈਂ ਦੱਸਦਾ ਜੀ, ਮੈਂ ਦੁੱਧ ਦਾ ਕੰਮ ਸੱਤਰ ਰੁਪਏ ਤੋਂ ਸ਼ੁਰੂ ਕੀਤਾ ਸੀ ਜੀ।
ਹੂੰ
ਜਦੋਂ ਮੈਂ ਸੱਤਰ ਰੁਪਏ ਤੋਂ ਸ਼ੁਰੂ ਕੀਤਾ ਜੀ, ਸੱਤਰ ਰੁਪਏ ਮੈਨੂੰ ਬਹੁਤ ਲੱਗਦਾ ਸੀ, ਉਹਨਾਂ ਨੂੰ ਘੱਟ ਲੱਗਦਾ ਸੀ। ਹੁਣ ਜਿੰਨ
ਹਾਂ, ਹੁਣ ਤਾਂ ਅੱਸੀ ਤਾਂ ਹੁਣ ਹੀ ਲੈ ਰਹੇ ਨੇ, ਆਮ ਬੰਦਾ ਲਈ ਜਾਂਦਾ ਅੱਸੀ ਦਾ ਦੁੱਧ,
ਜੇ ਜਿੰਨੇ ਮੇਰੇ ਤੋਂ ਹੁਣ ਕੋਈ ਵੀ ਆਈ ਪੀ, ਹੁਣ ਮੇਰਾ ਦੁੱਧ ਨੱਬੇ ਸੌ ਆ ਜੀ, ਨੱਬੇ ਤੇ ਸੌ ਆ ਮੇਰਾ ਰੇਟ।
ਨੱਬੇ ਤੇ ਸੌ ਜਾਂਦਾ।
ਉਹ ਫਿਰ ਕੀ ਕਰਦੇ ਆ, ਜਿਹੜਾ ਮੇਰਾ ਦੁੱਧ ਹੁੰਦਾ ਜੀ, ਉਹ ਘਰ 'ਚ ਜਿਵੇਂ ਤੁਸੀਂ ਵੀ ਘਰ 'ਚ ਵਰਤਦੇ ਹੋਣੇ, ਰਸੋਈ 'ਚ ਰਿਫਾਈਂਡ ਵਰਤ ਲਿਆ, ਕੋਈ ਹੋਰ ਵਰਤ ਲਿਆ, ਉਹ ਮੇਰੇ ਦੁੱਧ 'ਚੋਂ ਹੀ ਮੱਖਣ ਕੱਢ ਕੇ ਉਸ ਦਾ ਘਿਓ ਵਰਤ ਲੈਂਦੇ ਨੇ, ਜਿਹੜੇ ਮੇਰੇ ਤੋਂ ਦੁੱਧ ਲੈਂਦੇ ਨੇ।
ਹੂੰ ਹੂੰ ਜਿਹੜੇ ਤੁਹਾਡੇ ਤੋਂ ਜਾਂਦੇ।
ਕਿਉਂਕਿ ਦੁੱਧ ਜਿਵੇਂ ਕਹਿੰਦੇ ਹੁੰਦੇ ਨੇ ਜੀ ਪੰਜਾਬੀ 'ਚ, ਦੁੱਧ ਮੇਰਾ ਇੰਨਾ ਵਧੀਆ ਹੁੰਦਾ, ਮਤਲਬ ਗਾੜਾ ਹੁੰਦਾ, ਚੜੱਕਾ ਖੜਾ ਲਓ।
ਪੰਜਾਬੀ 'ਚ ਕਹਿ ਦਿੰਦੇ ਨੇ ਕਿ ਡੱਕਾ ਖੜਾ ਲਓ, ਦੁੱਧ ਇਹੋ ਜਿਹਾ ਦੁੱਧ ਵਧੀਆ ਜੀ ਆਪਣਾ।
ਇੰਨਾ ਵਧੀਆ ਹੁੰਦਾ। ਹਾਂ, ਇਹੋ ਜਿਹਾ ਦੁੱਧ ਆ ਮੱਝਾਂ। ਹੂੰ। ਅੱਛਾ, ਨਹੀਂ ਜਿਵੇਂ ਆ ਪਹਿਲਾਂ ਸਿਆਣੇ ਕਹਿੰਦੇ ਦੁੱਧ ਤੇ ਪੁੱਤ ਵੇਚਣਾ ਇੱਕ ਬਰਾਬਰ ਹੁੰਦਾ ਹੈਗਾ, ਪਰ ਹੁਣ ਤਾਂ ਕੰਮ ਹੀ ਦੁੱਧ ਦਾ ਰਹਿ ਗਿਆ, ਪਿੰਡਾਂ 'ਚ ਡੈਰੀਆਂ ਤੇ ਪਾਉਣ ਲੱਗ ਗਏ ਲੋਕ,
ਹਾਂਜੀ ਹਾਂਜੀ ਹਾਂਜੀ। ਦੁੱਧ ਹੋਰ ਆ ਜੀ। ਦੁੱਧ ਦੇਖੋ, ਜੇ ਆਪਣੇ ਕੋਈ ਇੱਕ ਮੱਝ ਆ, ਦੋ ਮੱਝ ਆ, ਉਹੀ ਦੁੱਧ ਆਪਾਂ ਨੇ ਵੇਚਤਾ, ਉਹ ਗੱਲ ਨੂੰ ਮੈਂ ਖੈਰ ਮਾੜਾ ਸਮਝਦਾ।
ਕਾਰੋਬਾਰ ਬਣ ਗਿਆ ਹੁਣ ਤਾਂ। ਹੂੰ
ਆਪਣੇ ਪਰਮਾਤਮਾ ਦੀ ਇਹੋ ਜਿਹੀ ਕਿਰਪਾ, ਅੱਜ ਵੀ ਆਪਣੇ ਘਰ 'ਚ ਹਾਰਾ ਚੱਲਦਾ ਜੀ।
ਹੂੰ
ਹਾਰੇ 'ਚ ਆਪਣੇ ਦੁੱਧ ਕੱਢਦੇ ਹਾਂ ਆਪਾਂ, ਉਹੀ ਆਪਣੇ ਮਤਲਬ ਜੋ ਪੁਰਾਤਨ ਸਿਸਟਮ ਹੁੰਦਾ ਸੀ ਆਪਣੇ ਉਹੀ ਚੱਲ ਰਿਹਾ ਜੀ।
ਹੂੰ ਉਵੇਂ ਚੱਲਦਾ। ਹੂੰ।
ਕੋਈ ਉਹ ਗੱਲ ਨਹੀਂ ਹੈਗੀ। ਦੁੱਧ ਦਾ ਆਪਣਾ ਤਾਂ ਇੱਕ ਬਿਜ਼ਨਸ ਟਾਈਪ ਕੰਮ ਆ ਜੀ।
ਜੇ ਨਵੇਂ ਬੰਦੇ ਨੇ, ਮੰਨ ਲਓ ਕੋਈ ਨਵਾਂ ਬੰਦਾ ਜਿਹੜਾ ਸੁਣ ਰਿਹਾ ਤੁਹਾਨੂੰ, ਉਹਨੇ ਤੁਹਾਡੇ ਵਾਲਾ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਕਿਉਂਕਿ ਤੁਹਾ- ਤੁਸੀਂ ਬਹੁਤ ਸਾਰੇ ਤਜਰਬਿਆਂ ਚੋਂ ਨਿਕਲੇ ਹੋਵੋਗੇ, ਉਹਦੇ ਵਿੱਚ ਨੁਕਸਾਨ ਵੀ ਹੁੰਦੇ ਆ, ਨਫੇ ਵੀ ਹੁੰਦੇ ਆ, ਕਿਵੇਂ ਸ਼ੁਰੂ ਕਰ ਸਕਦਾ ਬੰਦਾ?
ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਸ਼ੁਰੂ ਤਾਂ ਐਂ ਆ ਜੀ, ਬੰਦਾ ਪੰਜ ਚਾਰ ਮੱਝਾਂ ਤੋਂ ਸ਼ੁਰੂ ਕਰੇ ਜੀ, ਪ੍ਰੋਪਰ ਧਿਆਨ ਦੇਵੇ ਜੀ ਪ੍ਰੋਪਰ, ਕੋਈ ਗੱਲ ਨਹੀਂ ਜੀ, ਆਪਣਾ ਆਪਣੇ ਫਾਰਮ ਤੇ ਆ ਜੇ, ਆਪਾਂ ਉਹਦੀ ਮਦਦ ਕਰਾਂਗੇ ਜੀ।
ਹੂੰ ਹੂੰ ਹੂੰ।
ਆਪਾਂ ਤਾਂ ਚਾਹੁੰਦੇ ਆ ਕਿ ਜਿਹੜੀ ਨਵੀਂ ਜਨਰੇਸ਼ਨ ਆ, ਖੈਰ ਸਾਡੇ ਵੀ ਬ੍ਰਦਰ ਦੇ ਬੱਚੇ ਬਾਹਰ ਨੇ ਜਾਂ ਹੋਰ ਬੱਚੇ ਵੀ ਸਾਰੇ ਬਾਹਰ ਜਾਣਾ ਚਾਹੁੰਦੇ ਨੇ, ਮਤਲਬ ਮੈਂ ਚਾਹੁੰਨਾ ਕਿ ਆਪਣੀ ਪੰਜਾਬ ਆ, ਬੜਾ ਵਧੀਆ ਧਰਤੀ ਆ ਆਪਣੀ, ਬਾਹਰ ਨਾ ਯਾਰ ਜਾਓ ਵੀਰੇ, ਬਾਹਰ ਕਿਉਂ ਜਾਂਦੇ ਹੋ?
ਬਾਹਰ ਨਾ ਜਾਵੇ। ਹੂੰ।
ਉਰੇ ਪੈਸਾ ਤੁਹਾਡੇ ਅੱਗੇ ਅੱਗੇ ਪਿੱਛੇ ਫਿਰੂਗਾ ਪੈਸੇ।
ਤੇ ਤੁਸੀਂ ਤਾਂ ਫਾਰਮ ਇਹਦੇ ਹੀ ਭਰੀ ਬੈਠੇ ਹੋ, ਤੁਸੀਂ ਤਾਂ ਨਾਲ ਦੂਜੇ ਦੇ ਵੀ ਭਰੀ ਬੈਠੇ ਹੋ ਫਾਰਮ।
ਹੈ ਜੀ, ਬਸ ਇਹ ਨਹੀਂ ਮੰਨ ਇਹਦਾ ਜੀ, ਇਹ ਜਾ ਰਿਹਾ ਜੀ, ਮੇਰੇ ਹਿਸਾਬ ਨਾਲ ਇਹਦੀ ਗਲਤ ਗੱਲ ਆ।
ਹਾਂ, ਅਗਲਾ ਤਾਂ ਕਹੂਗਾ ਵੀ ਯਾਰ ਸੰਦੀਪ ਆਪਦੇ ਜਵਾਕ ਬਾਹਰ ਤੋਂ ਤੇ ਸਾਡੇ ਕਿ।
ਨਹੀਂ, ਮੇਰਾ ਬੇਟਾ ਨਹੀਂ ਜਾਊਗਾ ਜੀ, ਮੇਰਾ ਬੇਟਾ ਬਿਲਕੁਲ ਨਹੀਂ ਜਾਊਗਾ।
ਹਾਂ ਹਾਂ
ਇਹ ਭਤੀਜਾ ਮੇਰਾ, ਖੈਰ ਮੇਰਾ ਬੇਟੇ ਨੂੰ ਵੱਧ ਪਿਆਰ ਕਰਦਾ ਇਹਨੂੰ ਮੈਂ, ਕਿਉਂਕਿ ਜੁਆਇੰਟ ਫੈਮਿਲੀ ਆਪਣੀ, ਕੋਈ ਫਰਕ ਹੀ ਨਹੀਂ ਹੈਗਾ ਨਾ ਜੀ।
ਜੀ। ਮੱਝਾਂ ਨਾਲ ਤੁਹਾਡਾ ਬੜਾ ਪਿਆਰ ਹੈ, ਅਕਸਰ ਤੁਸੀਂ ਕਰਦੇ ਹੋ ਕਿ ਤੁਹਾਡਾ ਜਿਹੜਾ ਸਾਂਝੀ ਸੀਰੀ ਹੈ, ਪਰ ਸਾਂਝੀ ਸੀਰੀ ਤੋਂ ਨੌਕਰ ਤੱਕ ਦਾ ਸਫ਼ਰ ਹੋ ਗਿਆ, ਅਸੀਂ ਸੋਚਣ ਲੱਗ ਗਏ ਹਾਂ, ਪਹਿਲਾਂ ਸਾਂਝੀ ਸਮਝਦੇ ਹੁੰਦੇ ਸੀਗੇ।
ਹਾਂਜੀ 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 ਹਾਂਜੀ
ਉਹ ਵੀ ਗੱਲਾਂ ਕਰਦਾ, ਕਹਿੰਦੇ ਮੱਝਾਂ ਵੀ ਮਤਲਬ ਜਿਵੇਂ ਮਨੁੱਖ ਸੋਚਦਾ ਸਮਝਦਾ, ਸਮਝਦਾ ਤਾਂ ਆਪਾਂ ਕਹਿ ਨਹੀਂ ਦਾ, ਪਰ ਮਹਿਸੂਸ ਤਾਂ ਕਰਦੇ ਨੇ ਨਾ।
ਬਿਲਕੁਲ ਜੀ, ਬਿਲਕੁਲ।
ਜਿਵੇਂ ਤੁਸੀਂ ਦੱਸਿਆ ਕਿ ਤੁਹਾਡਾ ਇੱਕ ਭਤੀਜਾ ਬਾਹਰ ਗਿਆ ਤੇ ਉਹ ਇੱਕ ਮੱਝ ਨੂੰ ਉਹਨੇ ਪਾਲਿਆ ਤੇ ਉਹ ਜਦੋਂ ਗਿਆ ਤੇ ਉਹਨੂੰ ਲੱਗਿਆ ਕਿ ਯਾਰ ਮੈਂ ਮੱਝ ਨੂੰ ਨਾਲ ਲੈ ਜਾ।
ਹਾਂਜੀ ਹਾਂਜੀ ਹਾਂਜੀ। <laughs> ਉਹ ਜਿਹੜਾ ਜੀ ਉਹਦੀ ਭਤੀਜੇ ਦੀ ਗੱਲ ਆ ਗਈ, ਉਦੋਂ ਤਾਂ ਮੈਨੂੰ ਕਹਿੰਦਾ ਮੈਂ ਮੱਝ ਨਾਲ ਲੈ ਜਾ। ਵੈਸੇ ਕੋਈ ਇਹ ਉਹਨੇ ਮੈਂ ਟਰਾਈ ਵੀ ਕੀਤੀ ਆ ਬਾਹਰ ਲੈ ਕੇ ਜਾਣ ਦੀ, ਫਿਰ ਉੱਥੇ ਦਾ ਜਿਵੇਂ ਉੱਥੇ ਦਾ ਵੈਦਰ ਆ ਹੋ ਗਿਆ ਜਾਂ ਸਾਂਭ ਸੰਭਾਲ ਉੱਥੇ ਨਹੀਂ ਹੋ ਸਕਦੀ, ਪਰ ਉਹ ਵੀ ਮੱਝਾਂ ਨੂੰ ਬਹੁਤ ਪਿਆਰ ਕਰਦਾ ਸੀ।
ਹੂੰ ਹੂੰ
ਠੀਕ ਆ, ਆਉਣ ਵਾਲੇ ਟਾਈਮ ਦੇ ਵਿੱਚ ਤਾਂ ਸਲਾਹ ਇਹੀ ਹੈ ਜੀ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣਾ ਕੰਮ ਬਹੁਤ ਮਤਲਬ ਉਰੇ ਵਧੀਆ। ਮੈਂ ਤਾਂ ਉੱਥੇ ਵਾਲੇ ਬੇਟੇ ਨੂੰ ਵੀ ਕਹਿਣਾ ਕਿ ਯਾਰ ਉਰੀ ਆ ਜਾ, ਉਰੇ ਆਪਣੇ ਕੋਲੇ ਕਿਸੇ ਚੀਜ਼ ਦੀ ਘਾਟ ਨਹੀਂ, ਆਪਾਂ ਉਰੀ ਵੱਡੇ ਲੈਵਲ ਦਾ ਫਾਰਮ ਕਰਾਂਗੇ।
ਜੀ, ਇੱਥੇ ਕੰਮ। ਹਾਂ, ਇਹ ਸਾਂਝੀ ਤੁਹਾਡਾ ਗੱਲਾਂ ਕਰਦਾ ਮੱਝਾਂ ਨਾਲ?
ਬਿਲਕੁਲ ਜੀ।
ਹਾਂ
ਇਹ ਜਿਹੜਾ ਸਾਡਾ ਮੁੰਡਾ ਜੀ ਨੌਕਰ ਆ, ਇਹ ਇਹਦੇ ਮੱਝਾਂ ਦੇ ਨਾਮ ਵੀ ਰੱਖੇ ਹੋਏ ਨੇ ਜੀ।
ਹਾਂ
ਜਿਹੜੀ ਮੱਝ ਦਾ ਜਿਵੇਂ ਆਪਣੇ ਝੋਟਾ ਰੱਖਿਆ ਹੋਇਆ, ਉਹਨੂੰ ਕਹੂਗਾ ਸੁਲਤਾਨ, ਕਿਸੇ ਰਾਮ ਪਿਆਰੀ, ਕਿਸੇ ਨੂੰ ਮਰੂਤੀ, ਕਿਸੇ ਨੂੰ ਸਵਿਫਟ, ਅੱਡ ਅੱਡ ਨਾਮ ਰੱਖੇ ਹੋਏ ਨੇ।
ਹਾਂ ਹਾਂ ਹਾਂ, ਉਹਨਾਂ ਨਾਲ ਗੱਲਾਂ ਕਰਦਾ।
ਜਿਹਦਾ ਨਾਮ ਲੈ ਲੈਂਦਾ ਜੀ ਉਹ ਉਹ ਮਤਲਬ ਉਹਨਾਂ ਦੀ ਭਾਸ਼ਾ 'ਚ ਗੱਲਾਂ ਕਰਦਾ ਜੀ ਉਹਨਾਂ ਨਾਲ।
ਤੁਸੀਂ ਮੈਨੂੰ ਇੱਕ ਤੁਹਾਡੀ ਖੂਬਸੂਰਤ ਲੱਗੀ ਗੱਲ ਕਿ ਵੀ ਤੁਸੀਂ ਉਸ ਨੂੰ ਪਰਿਵਾਰ ਦੇ ਵਾਂਗੂ, ਆਪਣੇ ਪੁੱਤ ਦੇ ਵਾਂਗੂ ਪਿਆਰ ਕਰਦੇ ਹੋ। ਇਹ ਨਹੀਂ ਹੈਗਾ ਕਿ ਵੀ ਯਾਰ ਸਾਡੇ ਨਾਲ ਕੰਮ ਕਰਦਾ ਸਾਂਝੀ ਹੈ ਜਾਂ ਸਾਡਾ ਸੀਰੀ ਹੈ ਜਾਂ ਸਾਡਾ ਨੌਕਰ ਹੈ।
ਪਰਿਵਾਰਕ ਤੌਰ ਤੇ ਵੀ ਤੁਸੀਂ ਵਿਚਰਦੇ ਹੋ?
ਸਤਾਰਾਂ ਅਠਾਰਾਂ ਸਾਲ ਹੋ ਗਏ ਜੀ ਜਦੋਂ ਸਾਡੇ ਨਾਲ ਆਇਆ ਸੀ ਜੀ, ਮਤਲਬ ਉਹਦੀ ਵੀ ਹਾਲਤ ਥੋੜੀ ਜਿਹੀ ਕਮਜ਼ੋਰ ਸੀ।
ਹੂੰ।
ਅੱਜ ਉਹਨੇ ਆਪਣਾ ਪਿੱਛੇ ਪਰਿਵਾਰ ਦਾ ਦੋ ਭੈਣਾਂ ਦਾ ਵਿਆਹ ਕਰਤਾ ਜੀ, ਆਪਣਾ ਵਿਆਹ ਕਰਾ ਲਿਆ, ਘਰ ਪੱਕਾ ਪਾ ਲਿਆ ਜੀ।
ਹੂੰ।
ਮਤਲਬ ਅੱਜ ਆਪਣੀ ਤਾਂ ਉਹਦੇ ਨਾਲ ਇੰਨੀ ਕੁ ਸਾਂਝ ਆ, ਮੈਨੂੰ ਲੱਗਦਾ ਜਿਵੇਂ ਮੈਂ ਆਪਣੇ ਬੱਚੇ ਨੂੰ, ਬੇਟੇ ਨੂੰ ਪਿਆਰ ਕਰਦਾ, ਉਹਨੂੰ ਵੀ ਉਨੇ ਕਰਦਾ ਜੀ।
ਹੂੰ।
ਜ਼ਿੰਦਗੀ 'ਚ ਮਤਲਬ ਇੱਥੇ ਕੁ ਤੱਕ ਆ ਜੀ, ਰੱਬ ਨੇ ਬਹੁਤ ਕੁਛ ਦਿੱਤਾ ਹੋਇਆ ਕਿ ਮਤਲਬ ਉਹਦੇ ਬੱਚਿਆਂ ਦਾ ਵਿਆਹ ਕੋਈ ਕਰੂਗਾ, ਹੋਰ ਕਰੂਗਾ। ਉਹਨੂੰ ਇੱਕ ਕਿਹਾ ਤੂੰ ਤੇਰੀ ਬੇਟੀ ਦਾ ਵਿਆਹ ਕਰੀਂ, ਜੋ ਵੀ ਖਰਚ ਹੋਊਗਾ ਉਹਦੇ ਪੈਲਸ 'ਚ ਵਿਆਹ ਕਰਾਂਗੇ, ਸਾਰਾ ਕੁਝ ਕਰਾਂਗੇ, ਉਹਦਾ ਸਾਰਾ ਖਰਚਾ ਸਾਡਾ ਹੋਊਗਾ।
ਹੂੰ।
ਇੱਕ ਮਤਲਬ ਪ੍ਰਵਾਸੀ ਬੇਸ਼ੱਕ ਆ, ਪਰ ਸਾਨੂੰ ਆਪਣੇ ਬੱਚਿਆਂ ਵਾਂਗੂ ਹੀ ਦਿਖਾਈ ਦਿੰਦਾ।
ਪ੍ਰਵਾਸੀ ਤਾਂ ਸਾਡੇ ਬੱਚੇ ਵੀ ਹੁੰਦੇ ਨਾ ਉੱਧਰ ਜਾਂਦੇ ਆ।
ਹਾਂ ਜੀ ਬਿਲਕੁਲ ਜੀ, ਨਹੀਂ ਸਾਨੂੰ ਉਹਦੇ ਵਿੱਚ ਕੋਈ ਫਰਕ ਹੀ ਨਹੀਂ ਦਿਖਦਾ ਜੀ।
ਹਾਂ, ਨਹੀਂ, ਜਿਵੇਂ ਅਕਸਰ ਇੱਕ ਵਿਚਾਰ, ਜਿਵੇਂ ਮੈਨੂੰ ਤੁਹਾਡੀ ਗੱਲ ਬੜੀ ਖੂਬਸੂਰਤ ਲੱਗੀ ਕਿ ਤੁਸੀਂ ਬੜੇ ਪਿਆਰ ਨਾਲ ਉਸ ਦੇ ਨਾਲ ਵਿਚਰਦੇ ਹੋ, ਗੱਲਾਂ ਕਰਦੇ ਹੋ, ਪਰ ਇੱਕ ਇੱਕ ਪੰਜਾਬ ਦੇ ਵਿੱਚ ਇਹ ਵੀ ਚੱਲਦਾ, ਜਿਵੇਂ ਖੇਤੀ ਨੂੰ ਲੈ ਕੇ ਜਦੋਂ ਜੀਰੀ ਦਾ ਸੀਜ਼ਨ ਹੁੰਦਾ ਉਹ ਤਾਂ ਅਸੀਂ ਭਾਲਦੇ ਫਿਰਦੇ ਹੁੰਦੇ ਹਾਂ, ਟ੍ਰੇਨਾਂ ਦੇ ਉੱਤੇ ਜਾ ਕੇ ਖੜ੍ਹ ਜਾਂਦੇ ਰੇਲਵੇ ਸਟੇਸ਼ਨ ਤੇ ਵੀ ਕੋਈ ਪ੍ਰਵਾਸੀ ਆਵੇ ਛੇਤੀ ਝੋਨਾ ਲਵਾਈਏ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਜੀ।
ਪਰ ਬਾਅਦ ਚ ਇੱਕ ਵਿਚਾਰ ਆਉਂਦਾ ਵੀ ਇਹ ਤਾਂ ਇਹ ਤਾਂ ਸਾਡੇ ਪੰਜਾਬ ਨੂੰ ਲੁੱਟ ਕੇ ਖਾ ਗਏ ਜੀ, ਸਾਡਾ ਸਾਡਾ ਰੁਜ਼ਗਾਰ ਰੁਜ਼ਗਾਰ ਇਹਨਾਂ ਨੇ ਖੋਹ ਲਿਆ ਜੀ, ਹਰੇਕ ਥਾਂ ਤੇ ਕਾਬਜ਼ ਹੋ ਗਏ ਨੇ ਇਹ।
ਉਹ ਨਹੀਂ ਜੀ, ਇਹ ਗਲਤ ਗੱਲਾਂ ਨੇ ਜੀ। ਦੇਖੋ ਇਹ ਕੋਈ ਗੱਲ ਨਹੀਂ ਹੈਗੀ, ਹਰੇਕ ਇੱਕ ਕੰਮ ਦਾ ਸਿਸਟਮ ਬਣਿਆ ਹੋਇਆ, ਆਪਣੇ ਵਾਲੇ ਬਾਹਰ ਕਰਦੇ ਨੇ, ਇਹ ਉਰੇ ਕੰਮ ਕਰਦੇ ਨੇ।
ਹੂੰ। ਮਜ਼ਦੂਰ ਹੈ, ਕਿਤੇ ਵੀ ਜਾ ਕਰ ਸਕਦਾ।
ਕੰਮ ਜਿਹੜਾ ਮਰਜ਼ੀ ਕਰਦਾ ਹੋਵੇ ਉਹਦੀ ਉਹਦਾ ਉਹਦੀ ਰਿਸਪੈਕਟ, ਇੱਜ਼ਤ ਮਾਣ ਕਰਨਾ ਚਾਹੀਦਾ ਜੀ।
ਹੂੰ। ਰਿਸਪੈਕਟ। ਹੂੰ।
ਉਹ ਕੋਈ ਇਹੋ ਜਿਹੀ ਗੱਲ ਨਹੀਂ, ਗਲਤ ਗੱਲ ਆ ਜੀ। ਸਾਡੇ ਘਰ ਦੇ ਵਿੱਚ ਅਸੀਂ ਜੋ ਵੀ ਕੋਈ ਚੀਜ਼ ਖਾਣ ਨੂੰ, ਕੋਈ ਬੱਚੇ ਦਾ ਜਨਮ ਦਿਨ ਹੁੰਦਾ, ਕੁਝ ਵੀ ਹੁੰਦਾ ਜੀ, ਅਸੀਂ ਪਹਿਲਾਂ ਮਤਲਬ ਹਿੱਸਾ ਉਹਦਾ ਹੁੰਦਾ ਸਾਡੇ ਮੁੰਡੇ ਦਾ, ਨੌਕਰ ਦਾ, ਬਾਅਦ ਚੋਂ ਸਾਡੇ ਪਰਿਵਾਰ ਦਾ ਹੁੰਦਾ।
ਹੂੰ। ਹੂੰ। ਕੋਈ ਨੁਕਸਾਨ ਵੀ ਝੱਲਿਆ ਤੁਸੀਂ ਇਸ ਕੰਮ ਦੇ ਵਿੱਚ, ਇਸ ਖੇਤਰ ਦੇ ਵਿੱਚ?
ਨਹੀਂ, ਗੁਰੂ ਸਾਹਿਬ ਦੀ ਕਿਰਪਾ ਰਹੀ ਹੈ ਜੀ।
ਨਹੀਂ, ਵਾਪਰਦਾ ਤਾਂ ਹੋਊਗਾ, ਮੱਝਾਂ ਮੱਝ ਬਿਮਾਰ ਵੀ ਹੁੰਦੀ ਹੈ।
ਐਂ ਤਾਂ ਜੀ ਬਹੁਤ ਕੁਛ ਹੁੰਦਾ। ਪਿੱਛੇ ਕੀ ਹੋਇਆ ਜੀ, ਇੱਕ ਮੱਝ ਆ, ਮੱਝ ਮਤਲਬ ਕਾਫੀ ਵੀਹ ਬਾਈ ਲੀਟਰ ਵਾਲੀ ਆ ਜੀ, ਮੱਝ 'ਚ ਕੋਈ ਪ੍ਰੋਬਲਮ ਆ ਗਈ, ਉਹਨੂੰ ਪਿੱਛੇ ਦੀ ਪ੍ਰੋਬਲਮ ਕਹਿੰਦੇ ਨੇ ਜੀ। ਬ੍ਰਦਰ ਫਿਰ ਮਤਲਬ ਲੁਧਿਆਣੇ ਲੈ ਕੇ ਗਿਆ ਜੀ, ਲੁਧਿਆਣੇ ਉੱਥੋਂ ਮਤਲਬ ਡੀ ਉੱਥੇ ਟਰੀਟਮੈਂਟ ਕਰਾ ਕੇ ਲਿਆ ਜੀ।
ਹੂੰ।
ਉੱਥੇ ਕੀ ਹੋਇਆ ਜੀ, ਉਹਨਾਂ ਨੇ ਇੰਜੈਕਸ਼ਨ ਵਗੈਰਾ ਲਿਖਤੇ, ਜਿਹੜਾ ਸਾਡੇ ਉਰੇ ਮਤਲਬ ਉਹਨੂੰ ਵੈਟਰਨਰੀ ਇੰਸਪੈਕਟਰ ਕਹਿੰਦੇ ਨੇ ਜੀ।
ਹੂੰ।
ਉਹਨਾਂ ਵੈਟਰਨਰੀ ਇੰਸਪੈਕਟਰ ਨੂੰ ਮੈਨੇ ਫੋਨ ਕੀਤਾ, ਮੈਂ ਕਿਹਾ ਜੀ ਮੈਂ ਸੰਦੀਪ ਸਿੰਘ ਨੰਬਰਦਾਰ ਬੋਲਦਾ ਜੀ, ਆਪਣੇ ਫਾਰਮ ਤੇ ਮੱਝ ਆ ਜੀ, ਉਹਦੇ ਇੰਜੈਕਸ਼ਨ ਵਗੈਰਾ ਲਾ ਦਿਓ। ਵੈਟਰਨਰੀ ਇੰਸਪੈਕਟਰ ਮੈਨੂੰ ਕਹਿੰਦਾ ਕਹਿੰਦਾ ਜੀ ਐਂ ਕਰੋ ਨੰਬਰਦਾਰ ਸਾਹਿਬ, ਆਪੇ ਟੀਕੇ ਕੱਢ ਲਓ, ਕਹਿੰਦਾ ਆਪੇ ਟੀਕੇ ਕੱਢ ਲਓ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਟੀਕਿਆਂ ਦਾ ਕੀ ਹੁੰਦਾ, ਮੱਝ ਨੇ ਕਹਿੰਦਾ ਕਹਿੰਦਾ ਬੋਲ ਕੇ ਦੱਸਣਾ।
ਹੂੰ। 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 ਉਹੀ ਕੱਢ ਦਿਓ।
ਹਾਂ, ਮੈਂ ਇਹ ਗੱਲ ਕਹਿਣੀ ਚਾਹਣਾ ਕਿ ਸਾਡਾ ਜਿਹੜਾ ਕਿੱਤਾ ਮੱਝਾਂ ਦਾ ਫਾਰਮ ਦਾ ਕਿੱਤਾ ਬਹੁਤ ਵਧੀਆ, ਪਰ ਜਿਹੜੇ ਇਹ ਵੈਟਰਨਰੀ ਮਤਲਬ ਜਿਵੇਂ ਸਾਨੂੰ ਇਹ ਡਿਸਪੈਂਸਰੀ ਲੱਗੀ ਪਸਿਆਣਾ ਜਾਂ ਬਜੀਦਪੁਰ, ਇਹ ਕੋਈ ਸਾਥ ਨਹੀਂ ਦਿੰਦੇ ਹੈਗੇ, ਬਿਲਕੁਲ ਸਾਥ ਨਹੀਂ ਦਿੰਦੇ।
ਹੂੰ।
ਇਹ ਤਾਂ ਸਾਡੇ ਉਰੇ ਇੱਕ ਪ੍ਰਾਈਵੇਟ ਮੁੰਡਾ ਹੈਗਾ, ਉਹ ਬਹੁਤ ਚੰਗਾ ਤੇ ਸਿਆਣਾ ਉਹਨੂੰ ਅਸੀਂ ਰਾਤ ਬਰਾਤੇ ਬੁਲਾ ਲੈਂਦੇ ਹਾਂ।
ਜੀ।
ਇਹ ਤਾਂ ਦਿਨ 'ਚ ਨਹੀਂ ਕੰਮ ਕਰਦੇ, ਰਾਤ ਨੂੰ ਬੰਦਾ ਕੀ ਕਰਾਂਗੇ?
ਹੂੰ।
ਸਰਕਾਰਾਂ ਉਹੀ ਪੈਸੇ ਖਰਾਬ ਕਰੀ ਜਾਂਦੀਆਂ ਨੇ, ਇਹ ਫਲਾਣਾ ਕਰ ਲਓ ਫਲਾਂ। ਮੇਰੇ ਦੋ ਚਾਰ ਮਿੱਤਰ ਫਾਰਮ ਵਾਲੇ ਨੇ, ਇਹ ਗੱਲ ਮੈਂ ਔਨ ਕੈਮਰੇ ਕਹਿ ਰਿਹਾ ਕਿ ਇਹ ਜਿਹੜੇ ਹਸਪੀਟਲ ਨੇ, ਇਹ ਮਤਲਬ ਡਿਸਪੈਂਸਰੀ ਵਾਲੇ, ਇਹ ਕੋਈ ਕੰਮ ਨਹੀਂ ਕਰਦੇ। ਜਿਹੜਾ ਮੱਝਾਂ ਦਾ ਕੰਮ ਘਾਟੇ ਦਾ ਕੰਮ, ਮਤਲਬ ਇਹ ਘਾਟੇ ਦਾ ਕੰਮ ਹੋ ਗਿਆ, ਇਹਦਾ ਮੁੱਖ ਕਾਰਨ ਕੀ ਆ?
ਹੋ ਗਿਆ।
ਮੁੱਖ ਕਾਰਨ ਇਹ ਡਾਕਟਰ ਨੇ, ਮੱਝਾਂ ਦੀਆਂ ਬਿਮਾਰੀਆਂ ਨੇ ਜੀ।
ਬਿਮਾਰੀਆਂ ਮੱਝਾਂ ਨੂੰ ਲੱਗਦੀਆਂ। ਹਾਂ।
ਪਿੱਛੇ ਲੱਪੀ ਸਕਿਨ ਹੋ ਗਈ ਸੀ ਜਾਂ ਕੋਈ ਮੂੰਹ ਖੁਰ ਹੋ ਗਿਆ ਸੀ, ਇਹਨਾਂ ਕੋਲੇ ਹੈ ਨਹੀਂ।
ਹੂੰ ਮੂੰਹ ਖੁਰ ਦੀ ਗੱਲ, ਹਾਂ। ਹੂੰ
ਇੱਕ ਡਾਕਟਰ ਇਹ ਜਿਹਾ, ਉਹਦੇ ਕੋਲੋਂ ਭੀਖ ਵਾਂਗੂ ਦਵਾਈ ਮੰਗਣੀ ਪੈਂਦੀ ਆ ਕਿ ਡਾਕਟਰ ਸਾਹਿਬ ਆ ਸਰਕਾਰੀ ਦਵਾਈ ਦਿਓ ਜੀ।
ਹੂੰ
ਹੁਣ ਇੰਨੇ ਕਿ ਅਸੀਂ ਦੁਖੀ ਹੋ ਗਏ ਕਿ ਸਰਕਾਰੀ ਦਵਾਈ ਤਾਂ ਕੋਈ ਸੁਣਦਾ ਨਹੀਂ, ਅਸੀਂ ਪ੍ਰਾਈਵੇਟ ਵੈਕਸੀਨ ਫਿਰ ਕੀ ਕਰੀਏ ਜੀ?
ਫਿਰ ਉਹ ਤਾਂ ਮਹਿੰਗਾ ਪੈਂਦਾ ਉਹ ਕੰਮ।
ਹੁਣ ਮੱਝਾਂ ਕਿੰਨੀਆਂ ਮਹਿੰਗੀਆਂ ਨੇ ਜੀ, ਮੱਝਾਂ ਵੀ ਬਹੁਤ ਮਹਿੰਗੀਆਂ ਨੇ, ਹੁਣ ਕੀ ਕਰ ਸਕਦੇ ਹਾਂ ਜੀ?
ਹੂੰ
ਮਹਿੰਗੀਆਂ ਤੋਂ ਬਿਨਾਂ ਉਹਨਾਂ ਨਾਲ ਪਿਆਰ ਕਿੰਨਾ ਜੀ, ਆਪਣੇ ਬੱਚਿਆਂ ਵਾਂਗੂ ਨੇ ਜੀ।
ਹੂੰ
ਉਹਨਾਂ ਦਾ ਪਿਆਰ ਇੰਨਾ ਜੀ, ਬਹੁਤ ਜ਼ਿਆਦਾ ਪਿਆਰ ਆ। ਹੁਣ ਅਸੀਂ ਸਰਕਾਰ ਤੋਂ, ਸਰਕਾਰ ਦਾ ਪੰਜ ਕੁ ਰੁਪਏ ਦਾ ਇੰਜੈਕਸ਼ਨ ਹੁੰਦਾ ਜੀ ਇੱਕ, ਉਹ ਪ੍ਰਾਈਵੇਟ ਅਸੀਂ ਮਹਿੰਗਾ ਲਵਾ ਲੈਂਦੇ ਹਾਂ ਕਿਉਂਕਿ ਉਹ ਪ੍ਰਾਈਵੇਟ ਮਤਲਬ ਇਕੱਠੀ ਥੋਕ 'ਚ ਦਵਾਈ ਲਿਆਉਣੇ ਆ ਜੀ, ਮਤਲਬ ਕਾਫੀ ਮਹਿੰਗੀ ਪੈਂਦੀ ਹੈ ਜੀ, ਫਿਰ ਲੈਣੀ ਪੈਂਦੀ ਹੈ, ਹੋਰ ਕਰ ਕਰ ਵੀ ਕੀ ਸਕਦੇ ਆ ਜੀ?
ਜੀ, ਉਹ ਕਿੰਨੇ ਦਾ ਪ੍ਰਾਈਵੇਟ ਕਿੰਨੇ ਦਾ ਪੈਂਦਾ? ਹੂੰ ਹੂੰ ਬੰਦਾ ਕੀ ਕਰੇ, ਕਿਉਂਕਿ ਨਾਲ ਕੰਮ ਵੀ ਤੋਰਨਾ ਹੈਗਾ।
ਕੰਮ ਬਿਲਕੁਲ ਤੋਰਨਾ ਜੀ, ਇਹਦੇ ਵਿੱਚ ਆਪਾਂ ਇਗਨੋਰ ਹੀ ਨਹੀਂ ਕਰ ਸਕਦੇ। ਰੱਬ ਨਾ ਕਰੇ ਤੁਹਾਡੇ ਫਾਰਮ ਤੇ ਮਤਲਬ ਬਿਮਾਰੀ ਆ ਗਈ, ਤੁਸੀਂ ਖਤਮ ਹੋ ਜਾਓਗੇ ਜੀ, ਮਰ ਜਾਓਗੇ ਤੁਸੀਂ।
ਹੂੰ ਅੱਛਾ, ਜਿਵੇਂ ਦੁੱਧ ਦੀ ਕੁਆਲਿਟੀ ਤੁਸੀਂ ਕਿਹਾ ਕਿ ਦੁੱਧ ਦੇ ਵਿੱਚ ਡੱਕਾ ਖਮੋ ਤਾਂ ਬਾਹਰ ਨਿਕਲਦਾ, ਇੰਨਾ ਗਾੜਾ ਦੁੱਧ ਆ ਮੱਝਾਂ ਦਾ ਦੁੱਧ ਖਾਸ ਤੌਰ ਤੇ, ਤੇ ਜਿਹੜਾ ਲੈਂਦਾ, ਚਲੋ ਜਿਹੜਾ ਡਾਕਟਰ ਹੈ ਉਹਦੇ ਕੋਲ ਤਾਂ ਪੈਸਾ ਹੈਗਾ ਗਾ, ਜਾਂ ਕੋਈ ਵੱਡਾ ਬਿਜ਼ਨਸਮੈਨ ਆ ਉਹ ਤਾਂ ਲੈ ਸਕਦਾ ਸੌ ਰੁਪਏ ਲੀਟਰ, ਨੱਬੇ ਰੁਪਏ ਲੀਟਰ।
ਹਾਂਜੀ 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 ਹਾਂਜੀ
ਜਿਹੜਾ ਆਮ ਬੰਦਾ ਉਹ ਤਾਂ ਕਹਿੰਦਾ ਢੋਲੀ ਨੂੰ ਕਹੋ ਵੀ ਦੁੱਧ ਪਾ ਜਾਓ, ਦੁੱਧ ਘੱਟ ਤੇ ਪਾਣੀ ਵੱਧ ਹੁੰਦਾ ਜਾਂ ਪਾਊਡਰ ਹੁੰਦਾ ਹੈਗਾ।
ਮੈਂ ਤੁਹਾਨੂੰ ਇਸੇ ਦਾ ਹੀ ਜਵਾਬ ਦਿੰਦਾ ਜੀ।
ਇਹ ਡਰ ਲੱਗਦਾ ਜਿਵੇਂ ਸਬਜ਼ੀ ਲੈਣ ਵੀ ਜਾਂਦੇ ਆ ਮੰਡੀ 'ਚ, ਅਸੀਂ ਜਾਂਦੇ ਆ, ਮੈਂ ਅਕਸਰ ਦੇਖਦਾ, ਜਾਂ ਆਪਾਂ ਗੱਲ ਵੀ ਕਰਾਂਗੇ, ਹਰੇਕ ਬੰਦਾ ਉਹਦਾ ਵੀ ਯਾਰ ਗੋਭੀ ਦਾ ਫੁੱਲ ਹੋਵੇ ਚਿੱਟਾ ਜਿਹਾ ਵੱਡਾ ਸਾਰਾ ਹੋਣਾ ਚਾਹੀਦਾ, ਜਿਹੜੀ ਆਰਗੈਨਿਕ ਆ ਉਹ ਛੋਟਾ ਜਿਹਾ ਫੁੱਲ ਰਹਿ ਜਾਂਦਾ।
ਬਿਲਕੁਲ ਬਿਲਕੁਲ
ਆਲੂ ਦੀ ਤੁਸੀਂ ਗੱਲ ਕਰੀ ਕਿ ਆਰਗੈਨਿਕ ਆਲੂ ਛੋਟਾ ਹੈ, ਅਗਲਾ ਸੋਚਦਾ ਜਿਹੜਾ ਸ਼ਹਿਰੀ ਆ ਉਹ ਕਹਿੰਦਾ ਵੱਡਾ ਆਲੂ ਲੈ ਕੇ ਜਾਣਾ।
ਬਿਲਕੁਲ ਜੀ, ਬਿਲਕੁਲ ਛੋਟਾ ਜੀ।
ਫਰਕ ਹੈ ਤੁਹਾਨੂੰ ਦੁੱਧ ਦੇ ਖੇਤਰ 'ਚ ਲੱਗਦਾ ਹੈ ਵੀ ਡਰਦੇ ਨੇ ਲੋਕ ਯਾਰ ਮਹਿੰਗਾ ਦੁੱਧ ਖਰੀਦਣ ਤੋਂ?
ਨਹੀਂ ਦੇਖੋ, ਆਪਾਂ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ ਜੀ, ਕੋਈ ਜ਼ਿਆਦਾ ਨਹੀਂ। ਦੁੱਧ ਆਪਾਂ ਮੰਨ ਲਓ ਅਸੀਂ ਨੱਬੇ ਰੁਪਏ ਦਿੰਦੇ ਹਾਂ, ਦੂਜਾ ਲੀ ਦੁੱਧ ਦੂਸਰਾ ਦੁੱਧ ਸੁਣੇ ਲਿਆ ਪੰਤਾਲੀ ਦੂਣਾ ਨੱਬੇ ਹੁੰਦਾ ਜੀ, ਦੋ ਲੀਟਰ ਲਿਆ, ਸਾਡੇ ਵਾਲਾ ਇੱਕੇ ਲੈ ਲਓ।
ਹੂੰ ਹੂੰ ਹੂੰ
ਤੁਸੀਂ ਕਿਸੇ ਵੀ ਕਹਿੰਦੇ ਡੈਰੀ, ਮਤਲਬ ਜ਼ਿਆਦਾਤਰ ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ, ਡੈਰੀ ਤੇ ਚਲੇ ਜਾਓ, ਡੈਰੀ ਵਾਲੇ ਨੂੰ ਕਹੋ, ਕਹਿੰਦੇ ਦੋ ਕੁਇੰਟਲ ਦੁੱਧ ਦੇ ਦਿਓ,
ਹੂੰ
ਉਹ ਸਾਨੂੰ ਕਹੂਗਾ ਬਾਈ ਜੀ ਦੋ ਘੰਟੇ ਤੱਕ ਆ ਜਿਓ।
ਆ ਜਾਓ, ਪਨੀਰ ਵੀ ਦੇ ਦਿੰਦੇ ਹੁਣ ਤਾਂ।
ਦੋ ਦੁੱਧ ਪਨੀਰ ਜੋ ਮਰਜ਼ੀ ਲੈ ਲਓ, ਉਹ ਦੋ ਘੰਟੇ ਦੁੱਧ ਦੇ ਦਿਓ।
ਹਾਂ,
ਸਾਡੇ ਕੋਲੇ ਮਤਲਬ ਜ਼ਿਆਦਾਤਰ ਫੋਨ ਆਉਂਦੇ ਨੇ ਕਿ ਪੰਜ ਕਿੱਲੋ ਘਿਓ ਦੇ ਦਿਓ, ਦਸ ਕਿੱਲੋ ਦੇ ਦਿਓ, ਅਸੀਂ ਜਵਾਬ ਦੇ ਦਿੰਦੇ
ਜਦੋਂ ਹੈ ਹੀ ਨਹੀਂ। ਹਾਂ।
ਹੈ ਉਹ ਨਹੀਂ, ਅਸੀਂ ਕਿੱਥੋਂ ਦੇ ਦਈਏ? ਪਤਾ ਨਹੀਂ ਉਹ ਮੱਝ ਲੋਹੇ ਦੀ ਮੱਝ ਕਿਹੜੀ ਆ ਜੀ ਜਿਹੜੀ ਦੋ ਘੰਟੇ ਦੁੱਧ ਤਿਆਰ ਹੋ ਜਾਂਦਾ।
ਹੂੰ
ਸਾਡੇ ਲੋਕਾਂ ਨੂੰ ਮੈਂ ਇਹੀ ਗੱਲ ਕਹਿਣਾ ਚਾਹਣਾ, ਇੱਕ ਇਹ ਹੋ ਇਹੀ ਹੋ ਸਕਦਾ ਜੀ, ਬਿਲਕੁਲ ਹੋ ਸਕਦਾ ਜੀ।
ਕੈਮੀਕਲ ਵਾਲਾ ਦੁੱਧ ਤਿਆਰ ਹੁੰਦਾ, ਜਿਵੇਂ ਆਪਾਂ ਦੇਖਿਆ ਲੋਕਡਾਊਨ ਦੇ ਵਿੱਚ ਇੰਨੀ ਖਪਤ ਹੈ ਦੁੱਧ ਦੀ, ਜਦੋਂ ਲੋਕਡਾਊਨ ਸਾਰਾ ਕੁਝ ਬੰਦ ਹੋ ਗਿਆ ਸੀ ਦੁੱਧ ਗਿਆ ਕਿੱਧਰ, ਮੈਨੂੰ ਤਾਂ ਇਹ ਨਹੀਂ ਪਤਾ ਲੱਗਿਆ।
ਇੱਕ ਤੁਹਾਨੂੰ ਹੋਰ ਗੱਲ ਦੱਸਣੀ ਚਾਹਣਾ ਮੈਂ, ਜਿਹੜਾ ਦੁੱਧ ਦੀ ਗੱਲ ਆ, ਜ਼ਿਆਦਾਤਰ ਮੈਂ ਮੈਂ ਕਹਿੰਦਾ ਬੇਟੇ ਨੂੰ ਲੈ ਕੇ ਜਾਂਦਾ ਸਕੂਲ 'ਚ, ਮੈਂ ਦਸ ਕੁ ਬੰਦਿਆਂ ਨੂੰ ਦੁੱਧ ਵੀ ਪਾ ਦੇਣਾ ਸਵੇਰੇ, ਨਾਲੇ ਬੇਟੇ ਨੂੰ ਸਕੂਲ ਛੱਡਿਆ ਉਹਨਾਂ ਨੇ ਦੁੱਧ ਪਾ ਦੇਣਾ।
ਹਾਂ ਹੂੰ
ਮੈਂ ਇੱਕ ਗੱਲ ਕਹਿਣੀ ਚਾਹਣਾ ਜੀ, ਜਦੋਂ ਮੈਂ ਕਿਸੇ ਵੀ ਆਈ ਪੀ ਬੰਦੇ ਦੁੱਧ ਪਾਉਣਾ ਹੋਰ ਕਰਦਾ, ਮੈਂ ਇੱਕ ਗੱਲ ਉਹਨੂੰ ਕਹਿਣੀ ਚਾਹਣਾ ਕਿ ਕੋਈ ਵੀ ਬੰਦਾ ਮੈਨੂੰ ਕੋਈ ਦੁੱਧ ਬਾਰੇ ਮੇਰੇ ਬਾਰੇ ਕਹੇ ਕਿ ਦੁੱਧ ਤੇਰਾ ਵਾਕਿਆ ਹੀ ਵਧੀਆ, ਦੁੱਧ 'ਚ ਕੋਈ ਪਾਊਡਰ ਤਾਂ ਨਹੀਂ, ਦੁੱਧ 'ਚ ਕੋਈ ਮਿਲਾਵਟ ਤਾਂ ਨਹੀਂ ਹੋਰ, ਮੈਂ ਦੋ ਮਿੰਟ ਦੇ ਵਿੱਚ ਵਿੱਚ ਸਿੱਧ ਕਰ ਦੂੰਗਾ।
ਹੂੰ
ਮੇਰੇ ਕੋਲ ਲੈਬੋਰਟਰੀ ਵੀ ਆ, ਟੈਸਟ ਵੀ ਆ ਮੇਰੇ ਕੋਲ ਲੈਬੋਰਟਰੀ ਵਾਲਾ।
ਹੂੰ
ਉਸ ਟੈਸਟ ਤੁਸੀਂ ਪੁੱਛੋਗੇ ਕਿਹੜਾ ਟੈਸਟ ਆ, ਮੈਂ ਕਹੂੰਗਾ ਗਲਾਸ ਦੇ ਵਿੱਚ ਪਾਓ, ਸਭ ਤੋਂ ਪਹਿਲਾਂ ਮੇਰੇ ਬੇਟੇ ਨੂੰ ਪਿਆਓ, ਫਿਰ ਮੈਨੂੰ ਪਿਆਓ।
ਹੂੰ ਹਾਂ। ਹਾਂ।
ਤੁਸੀਂ ਡੈਰੀ ਵਾਲੇ ਨੂੰ ਕਹੋ ਕਹਿੰਦੇ ਕੱਚਾ ਦੁੱਧ ਪੀ ਕੇ ਦਿਖਾਓ, ਕੋਈ ਪੀ ਕੇ ਨਹੀਂ ਤੁਹਾਨੂੰ ਦਿਖਾਊਗਾ।
ਕੋਈ ਵੀ ਕੋਈ ਵੀ ਡੈਰੀ ਵਾਲਾ।
ਕੋਈ ਵੀ ਨਹੀਂ ਆਪਾਂ ਕਹਿ ਸਕਦੇ, ਆਪਾਂ ਸਭ ਦਾ ਨਾਂ ਨਹੀਂ ਲੈਂਦੇ ਜੀ।
ਹਾਂ।
ਬਹੁਤ ਬੰਦੇ ਜ਼ਿਆਦਾਤਰ ਹੈਗੇ ਨੇ ਕੋਈ ਦੁੱਧ
ਨਹੀਂ, ਕਈ ਬੰਦੇ ਤਾਂ ਆਰਗੈਨਿਕ ਕਹਿ ਕੇ ਵੇਚੀ ਜਾਂਦੇ ਦੂਜਾ ਦੁੱਧ ਹੀ। ਮਤਲਬ ਮੈਂ ਦੇਖਦਾ ਸ਼ਹਿਰਾਂ 'ਚ ਗੱਡੀਆਂ ਲੈ ਕੇ ਆਉਂਦੇ ਆ, ਬਾਹਰ ਆਰਗੈਨਿਕ ਲਿਖਿਆ ਹੁੰਦਾ ਤੇ ਅੰਦਰ ਦੁੱਧ ਉਹੀ ਹੁੰਦਾ ਹੈਗਾ।
ਜਿਹੜਾ ਦੁੱਧ ਕਹਿ ਜਿਹੜੇ ਦੁੱਧ ਤੁਹਾਨੂੰ ਕਹਿੰਦੇ ਆ ਕਹਿੰਦਾ ਜੀ ਦੁੱਧ ਕੋਈ ਤੁਸੀਂ ਸ਼ੱਕ ਤੁਸੀਂ ਦੂਰ ਕਰਨਾ ਕਿ ਤੁਹਾਡੇ ਦੁੱਧ 'ਚ ਕੈਮੀਕਲ ਨਹੀਂ, ਕੁਛ ਨਹੀਂ, ਤੁਸੀਂ ਖੁਦ ਕਹਿੰਦੇ ਭਾਈ ਦੁੱਧ ਪੀ ਕੇ ਦਿਖਾ।
ਹੂੰ।
ਜੇ ਕੋਈ ਪੀ ਕੇ ਦਿਖਾ ਰਿਹਾ ਜੀ, ਆਪਣੇ ਬੱਚੇ ਨੂੰ ਪਿਆ ਰਿਹਾ, ਫਿਰ ਸ਼ੁੱਧ ਦੁੱਧ, ਗੱਲ ਖਤਮ ਹੋ ਗਈ ਜੀ।
ਹੂੰ। ਹੂੰ।
ਮੁੱਕ ਦੀ ਗੱਲ ਹੋਰ ਆ ਜੀ, ਮੈਂ ਇੱਕੇ ਗੱਲ ਕਹਿਣਾ ਚਾਹੁੰਦਾ, ਬਾਹਲਾ ਰੇਟ ਪਿੱਛੇ ਵੀ ਨਾ ਭੱਜੋ, ਖਰਚੇ ਬਹੁਤ ਵੱਧ ਗਏ, ਸਭ ਕੁਝ ਹੋ ਗਿਆ, ਚੀਜ਼ ਘੱਟ ਲੈ ਲਓ, ਵਧੀਆ ਲੈ ਲਓ, ਕੁਆਲਿਟੀ ਹੋਣੀ ਚਾਹੀਦੀ ਹੈ ਜੀ।
ਵਧੀਆ ਲੈ ਲਓ, ਕੁਆਲਿਟੀ ਹੋਣੀ ਚਾਹੀਦੀ ਹੈ। ਮੈਂ ਨਹੀਂ ਉਹੀ ਗੱਲ ਕਰਦਾ, ਬੰਦੇ ਡਰਦੇ ਨਹੀਂ ਨਾ। ਅਸਲ 'ਚ ਅੱਜ ਕੱਲ੍ਹ ਇਹ ਹੋ ਗਿਆ ਸਬਜ਼ੀ ਦੇ ਨਾਂ ਦੇ ਉੱਤੇ, ਹੁਣ ਜਦੋਂ ਬੰਦੇ ਸ਼ਹਿਰ 'ਚ ਜਾਂਦਾ ਕੋਈ ਬੰਦਾ ਸਬਜ਼ੀ ਖਰੀਦਣ, ਉਹ ਕਹਿੰਦਾ ਮੈਂ ਆਰਗੈਨਿਕ ਖਰੀਦਣੀ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਆਮ ਬੰਦੇ ਦੀ ਸਬਜ਼ੀ ਨਹੀਂ ਵਿਕਦੀ ਤੇ ਉਹ ਕਹਿੰਦਾ ਆਰਗੈਨਿਕ ਖਰੀਦਣ ਵਾਲਾ, ਫਿਰ ਉਹ ਸਬਜ਼ੀ ਜਿਹੜੀ ਦੂਜੀ ਹੁੰਦੀ ਆ ਉਹਦੇ ਮੂਹਰੇ ਬੋਰਡ ਲਾ ਲੈਂਦਾ ਆਰਗੈਨਿਕ, ਸਿਰਫ ਪੜ੍ਹ ਕੇ ਹੀ ਲਈ ਜਾਂਦੇ ਨੇ ਲੋਕ ਤਾਂ, ਪਤਾ ਹੀ ਨਹੀਂ ਲੱਗਦਾ ਵੀ ਆਰਗੈਨਿਕ ਹੈ ਕਿ ਨਹੀਂ ਹੈ।
ਹਾਂਜੀ ਹਾਂਜੀ। ਜਿਹੜੀ ਆਰਗੈਨਿਕ ਹੁੰਦੀ ਹੈ, ਜਿਹੜੀ ਆਰਗੈਨਿਕ ਸਬਜ਼ੀ ਉਹਦੀ ਸ਼ਕਲ ਸੂਰਤ ਵਧੀਆ ਨਹੀਂ ਹੁੰਦੀ ਜੀ।
ਹੂੰ।
ਕਣਕ ਤਾਂ ਨੀ ਤੁਸੀਂ ਦੇਖੀ ਜੀ ਆਪਣੀ ਜਿਹੜੀ ਕਣਕ ਬੀਜੀ ਹੋਈ ਹੈ, ਕਣਕ ਵੀ ਆਪਣੀ ਬੀਜੀ ਹੋਈ ਹੈ ਜੀ, ਉਹ ਕਾਫੀ ਰੂੜੀ ਪਾ ਦਿੰਦੇ ਆ, ਤੁਹਾਨੂੰ ਦੇਖਿਓ ਫਾਰਮ ਦਾ ਰੂੜੀ ਕਿੰਨੀ ਆ ਆਪਣੇ ਕੋਲੇ, ਖੁੱਲੀ ਰੂੜੀ ਪਾ ਦਿੰਦੇ ਆ ਜੀ, ਉਹ ਬੀਜਦੇ ਨੇ, ਪਰ ਹੁੰਦੀ ਘੱਟ ਆ ਜੀ।
ਨਹੀਂ, ਮੈਂ ਦੇਖੀ ਆ ਜੀ। ਹੂੰ। ਉਹ ਘਰ ਵਾਸਤੇ ਰੱਖਦੇ ਹੋ?
ਘਰ ਵਾਸਤੇ ਜੀ, ਘਰ ਵਾਸਤੇ ਜਾਂ ਕੋਈ ਦੋਸਤ ਸੱਜਣ ਮਿੱਤਰ ਹੋ ਰਹੇ, ਹੁਣ ਤਾਂ ਪਰਿਵਾਰ ਹੀ ਬਹੁਤ ਵੱਡਾ ਹੋ ਗਿਆ ਜੀ, ਜਿਵੇਂ ਡਾਕਟਰ ਹੋ ਗਏ, ਅਫਸਰਸ਼ਾਹੀ ਹੋ ਗਈ, ਹੋਰ ਇਹ ਇੱਕ ਮਤਲਬ ਪਰਿਵਾਰ ਹੀ ਹੋ ਗਿਆ।
ਹੂੰ। ਹੂੰ।
ਵੈਸੇ ਲੋਕ ਕਹਿੰਦੇ ਨੇ, ਕਹਿੰਦਾ ਲੋਕ ਦੁੱਧ ਤੇ ਪੈਸੇ ਨਹੀਂ ਦਿੰਦੇ ਜੀ। ਮੇਰੇ ਨਾਲ ਅਕਸਰ ਮੈਂ ਕਿਸੇ ਤੋਂ ਕਦੇ ਪੈਸੇ ਮੰਗੇ ਨਹੀਂ ਜੀ। ਪੰਜ ਤਰੀਕ ਹੋ ਜੇ, ਸੱਤ ਤਰੀਕ ਹੋ ਜੇ, ਮੇਰੀ ਆਈ ਵਾਰੀ ਮਤਲਬ ਉਹ ਚ ਦਸੰਬਰ ਜਨਵਰੀ ਚ ਮੇਰਾ ਲੋਕ ਰੇਟ ਵਧਾਉਂਦੇ ਨੇ, ਮੈਂ ਨਹੀਂ ਕਦੇ ਵਧਾਇਆ ਜੀ, ਆਪੇ ਵਧਾ ਦਿੰਦੇ ਨੇ।
ਆਪ ਹੀ ਵਧਾ ਦੇਣਗੇ। ਹੂੰ।
ਉਹ ਤਾਂ ਵਧਾਉਂਦੇ ਨੇ ਕਿ ਜੇ ਜਿਉਂਦਾ ਰਹੂਗਾ ਤਾਂ ਸਾਨੂੰ ਦੁੱਧ ਪਿਆਊਗਾ ਜੀ, ਜੇ ਇਹੀ ਘਾਟੇ ਜਾਊਗਾ ਸਾਨੂੰ ਦੁੱਧ ਕੀ ਪਿਆਊਗਾ।
ਹਾਂ। ਕਿਹੜੀ ਕਿਹੜੀ ਨਸਲ, ਮੋਹਰਾ ਨਸਲ ਹੀ ਰੱਖੀ ਹੋਈ ਤੁਸੀਂ?
ਮੋਹਰਾ ਨਸਲ ਰੱਖੀ ਹੋਈ ਹੈ ਜੀ।
ਅੱਛਾ, ਜਿਵੇਂ ਹੁਣ ਸਾਰੇ ਪਟਿਆਲਾ ਸ਼ਹਿਰ ਵਾਲੇ ਤੁਹਾਨੂੰ ਸੁਣ ਰਹੇ ਆ, ਜੇ ਕਿਸੇ ਨੇ ਸੋਚਿਆ ਕਿ ਵੀ ਅਸੀਂ ਸਾਡੇ ਘਰ ਵੀ ਦੁੱਧ ਆਉਣਾ ਚਾਹੀਦਾ, ਇਹ
ਇੱਕ ਮਹੀਨਾ ਪਹਿਲਾਂ ਗੱਲ ਕਰਨੀ ਪਊਗੀ ਜੀ।
ਵੀ ਇੰਨੀ ਬਿਜੀ ਹੋ ਤੇ ਮਤਲਬ ਉਹ ਹੈ ਹੀ ਨਹੀਂ ਨਾ ਉਹੀ ਗੱਲ ਵੀ ਇਹ ਤਾਂ ਹੈ ਨਹੀਂ ਡੈਰੀ ਵਾਲਾ ਕੰਮ ਵੀ ਆ ਜੀ ਤੈਨੂੰ ਪਨੀਰ ਚਕਾ ਦਾਂਗੇ।
ਹਾਂ ਹਾਂ, ਇੱਕ ਮਹੀਨਾ ਪਹਿਲਾਂ ਗੱਲ ਕਰਨੀ ਪਊਗੀ, ਉਹ ਵੀ ਮੈਂ ਪੱਕਾ ਨਹੀਂ ਕਰਦਾ, ਡਨ ਨਹੀਂ ਕਰਦਾ ਕਿ ਦੁੱਧ ਉਹਨਾਂ ਨੂੰ ਮੈਂ ਦੇ ਦੂੰਗਾ,
ਹਾਂ, ਇਹ ਮਤਲਬ ਇਹ ਹੈ ਨਹੀਂ,
ਕਿਉਂਕਿ ਇਹ ਕਿਹੜਾ ਕੋਈ ਟੂਟੀ ਆ ਜੀ ਆਪਾਂ ਪਾਣੀ ਦੀ ਚਲਾ ਕੇ ਹੋਰ ਦੁੱਧ ਤਿਆਰ ਕਰ ਲਾਂਗੇ।
ਹਾਂ
ਇਹ ਤਾਂ ਮਤਲਬ ਆਪਣੇ ਕੋਲੇ ਜਿੰਨੇ ਕੁ ਪਰਿਵਾਰ ਹੈਗੇ ਨੇ ਉਹਨਾਂ ਦਾ ਪੱਕਾ ਦੁੱਧ ਆਪਣਾ, ਕਿੰਨੇ ਕੁ ਲੀਟਰ ਆਪਾਂ ਉਹਨਾਂ ਨੂੰ ਦੁੱਧ ਦੇਣਾ, ਫਿਰ ਜਿਹੜਾ ਬਚ ਜਾਂਦਾ ਦੁੱਧ ਉਹਦਾ ਆਪਾਂ ਮਤਲਬ ਘਰ ਮਤਲਬ ਉਹ ਬਣਾ ਲੈਂਦੇ ਆ, ਜਿਵੇਂ ਘਿਓ ਬਣਾ ਲੈਂਦੇ ਆ ਜੀ।
ਜੀ ਜੀ, ਘਿਓ ਵਗੈਰਾ। ਜਾਂਦੇ ਜਾਂਦੇ ਕੀ ਕਹੋਗੇ ਨਵੇਂ ਮੁੰਡਿਆਂ ਨੂੰ, ਜਿਵੇਂ ਤੁਸੀਂ ਕਿਹਾ ਕਿ ਬਾਹਰ ਜਾਣ ਨਾਲੋਂ ਇੱਥੇ ਤੁਸੀਂ ਸਹਾਇਕ ਕੰਮ ਜਿਹੜੇ ਤੋਰ ਸਕਦੇ ਹੋ ਜਿਸ ਨਾਲ ਘਰ ਚੰਗਾ ਚੱਲ ਸਕਦਾ ਹੈਗਾ?
ਨਵੇਂ ਮੁੰਡਿਆਂ ਦਾ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਜੀ ਕਿ ਜਿਹੜਾ ਆਪਣਾ ਪੰਜਾਬ ਆ, ਉਰੇ ਦਾ ਹਵਾ ਤੋਂ ਲੈ ਕੇ ਪਾਣੀ ਤੋਂ ਲੈ ਕੇ ਸਭ ਕੁਝ ਸ਼ੁੱਧ ਆ। ਆਪਾਂ ਉਰੋਂ ਨਹੀਂ ਬਾਈ ਨਾ ਜਾਈਏ, ਕੋ ਆਪਾਂ ਉਰੇ ਕੰਮ ਸ਼ੁਰੂ ਕਰੀਏ, ਉਰੇ ਕੋਈ ਘਾਟੇ ਵਾਲਾ ਕੰਮ ਨਹੀਂ ਹੈਗਾ।
ਹੂੰ।
ਆਪਾਂ ਕੰਮ ਸ਼ੁਰੂ ਤਾਂ ਕਰੀਏ ਨਾ।
ਬਾਹਰ ਆਪਾਂ ਪੱਚੀ ਤੀਹ ਲੱਖ ਲਾ ਕੇ, ਚਾਲੀ ਚਾਲੀ ਲੱਖ ਲਾ ਕੇ ਯਾਰ ਡੌਂਕੀ ਲਾਉਣ ਨੂੰ ਤਾਂ ਮਿੰਟ ਲਾਉਣੇ ਆ, ਪੂਰੇ ਦਸ ਲੱਖ ਰੁਪਇਆ ਲਾਉਣ ਲੱਗੇ ਤਾਂ ਆਪਣੇ ਅੱਗੇ ਨਾ ਪਰਿਵਾਰ ਵੀ ਇੱਕ ਵਾਰ ਖੜਾ ਹੋ ਜਾਂਦਾ ਕਿ ਯਾਰ ਕਿਤੇ ਫੇਲ ਨਾ ਹੋ ਜੀ, ਫੇਲ ਨਾ ਹੋ ਜੀ। ਬਾਈ ਕੋਈ ਫੇਲ ਨਹੀਂ ਹੁੰਦਾ।
ਹਾਂ,
ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ, ਕੋਈ ਫੇਲ ਨਹੀਂ ਹੁੰਦਾ। ਤੁਸੀਂ ਕੰਮ ਉਰੇ ਸ਼ੁਰੂ ਕਰਕੇ ਦੇਖੋ, ਜਦੋਂ ਆਪਾਂ ਮਤਲਬ ਚੰਗੀ ਨੀਤ ਨਾਲ ਕੰਮ ਸ਼ੁਰੂ ਕਰਦੇ ਹਾਂ ਨਾ, ਆਪਾਂ ਫੇਲ ਨਹੀਂ ਹੁੰਦੇ।
ਇੱਕ ਵਾਰੀ ਸ਼ੁਰੂ ਕਰੋ। ਨਹੀਂ, ਇਹ ਤਾਂ ਪੱਚੀ ਲੱਖ ਦਾ ਤਾਂ ਉੱਥੇ ਵੀ ਪਤਾ। ਬਿਲਕੁਲ ਤੁਹਾਡੀ ਗੱਲ ਸਹੀ
ਫੇਲ ਤਾਂ ਤੁਸੀਂ ਜਦੋਂ ਯਾਰ ਡੌਂਕੀ ਨਾਲ ਉੱਥੇ ਰਸਤੇ 'ਚ ਸਮੁੰਦਰ 'ਚ ਮਰ ਜਾਂਦੇ ਹੋ, ਧੱਕੇ ਖਾਂਦੇ ਹੋ, ਉੱਥੇ ਨਹੀਂ ਹੋ ਜਾਂਦੇ। ਉਰੇ ਆਪਾਂ ਫੇਲ ਨਹੀਂ ਹੁੰਦੇ ਮੇਰੇ ਵੀਰੇ। ਮੈਂ ਸਭ ਨੂੰ ਮੇਰੇ ਭਾਈਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਵੀਰੇ ਆਪਣੀ ਧਰਤੀ ਆ, ਇਹਨੂੰ ਨਾ ਛੱਡੋ।
ਜੀ।
ਆਪਣੀ ਧਰਤੀ ਆ ਯਾਰ, ਉਰੇ ਬਹੁਤ ਕੁਛ ਆ ਯਾਰ। ਜ਼ਿੰਦਗੀ ਕੱਟੋ ਨਾ ਯਾਰ, ਜ਼ਿੰਦਗੀ ਜੀਓ।
ਜੀ, ਬਹੁਤ ਬਹੁਤ ਸ਼ੁਕਰੀਆ ਸੰਦੀਪ ਬਾਈ, ਇਸ ਪ੍ਰੋਗਰਾਮ ਦੇ ਵਿੱਚ ਆਏ, ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ। ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਲਓ ਜੀ, ਦਿਲਦਾਰ ਬੰਦੇ ਪ੍ਰੋਗਰਾਮ ਦੇ ਵਿੱਚ ਇਹ ਸਨ ਸੰਦੀਪ ਨੰਬਰਦਾਰ, ਕਕਰਾਲਾ ਪਿੰਡ ਆ ਪਛਿਆਣੇ ਦੇ ਨੇੜੇ। ਜੇਕਰ ਤੁਸੀਂ ਸੁਣਦੇ ਹੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਬਾਈ ਕੋਲੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਆ ਸਕਦੇ ਹੋ, ਬਹੁਤ ਮੁਹੱਬਤ ਨਾਲ ਮਿਲਦੇ ਹੋ। ਦੁੱਧ ਦਾ ਗਲਾਸ ਪੀ ਕੇ ਜਾਇਓ, ਨਾਲੇ ਪੁੱਛਿਓ ਕਿ ਕਿਸ ਤਰ੍ਹਾਂ ਤੁਸੀਂ ਇਸ ਕੰਮ ਨੂੰ ਸ਼ੁਰੂ ਕਰ ਸਕਦੇ ਹੋ। ਇਸੇ ਤਰ੍ਹਾਂ ਦੇ ਹੋਰ ਦਿਲਦਾਰ ਬੰਦਿਆਂ ਨਾਲ ਗੱਲਬਾਤ ਕਰਦੇ ਰਹਾਂਗੇ। ਕੈਮਰਾਮੈਨ ਹਰਪ੍ਰੀਤ ਦੇ ਨਾਲ ਹੈਪੀ ਭਗਤਾ।